Bhagwant maan ਨੇ ਤਾਂ ਕੋਈ ਨਸ਼ਾ ਬੰਦ ਨਹੀਂ ਕੀਤਾ ਜੀ। ਭਗਵੰਤ ਮਾਨ ਦੇ ਹੁੰਦੇ ਤਾਂ ਉਹੀ ਸਭ ਕੁਝ ਚੱਲ ਰਿਹਾ ਜੀ, ਉਹੀ ਕੁਝ।
ਜਿਹੜਾ ਬੰਦਾ ਜਿੰਨੇ ਕੈਂਡੀਡੇਟ ਉਰੇ ਪਟਿਆਲੇ 'ਚ ਖੜੇ ਨੇ, ਸਾਰਿਆਂ ਤੋਂ ਇਮਾਨਦਾਰ ਬੰਦਾ ਸਾਨੂੰ ਇਹ ਪਿੰਡ 'ਚ ਗਾਂਧੀ ਲੱਗਦਾ। ਰਾਣੀ ਪਹਿਲਾਂ ਕਾਂਗਰਸ ਕੰਨੀ, ਹੁਣ ਤੇ ਪੂੰਛ ਮਾਰੀ ਗਈ, ਹੁਣ ਉਧਰ ਵਗ। ਇਹ ਗੱਲ ਗਲਤ ਹੈ।
ਕਚਹਿਰੀਆਂ 'ਚ ਕਹਿੰਦੇ ਪੈਸਾ ਹੀ ਨਹੀਂ ਲੱਗਦਾ ਹੁਣ।
ਬਿਲਕੁਲ ਨਹੀਂ, ਕੋਈ ਕੋਈ ਇਹ ਤਾਂ ਕਹਿਣ ਦੀਆਂ ਗੱਲਾਂ ਨੇ, ਜਾ ਕੇ ਕੰਮ ਕਰਵਾ ਕੇ ਦੇਖੋ।
ਸਰਕਾਰ ਦਾਅਵਾ ਕਰਦੀ ਹੈ ਵੀ ਸਾਡੇ ਜਿੰਨੀ ਇਮਾਨਦਾਰੀ ਕਿਸੇ ਨੇ ਨਹੀਂ ਹੁਣ ਤੱਕ ਕੀਤੀ। ਕਹਿੰਦੇ ਸਾਡੀ ਸਰਕਾਰ ਪੂਰੀ ਕੱਟੜ ਇਮਾਨਦਾਰ ਆ।
ਜਿੰਨੀ ਕਰਪਸ਼ਨ ਇਹਨਾਂ ਨੇ ਕੀਤੀ ਹੈ, ਕਿਸੇ ਨੇ ਵੀ ਨਹੀਂ ਕੀਤੀ ਹੈ। ਡਿਸਪੈਂਸਰੀ ਹੈਗੀ ਸੀ ਸਾਡੇ, ਵੱਡੀ ਡਿਸਪੈਂਸਰੀ ਸੀ, ਉਹਨੂੰ ਇਹਨਾਂ ਨੇ ਮਹੱਲਾ ਕਲੀਨਿਕ ਬਣਾਤਾ।
ਅੱਛਾ,
ਚਾਲੀ ਬਿਸਤਰਿਆਂ ਦਾ ਹਸਪਤਾਲ ਤੋਂ ਮਹੱਲਾ ਕਲੀਨਿਕ ਬਣਾਤਾ, ਜਿਹੜੀ ਬੜੀ ਸੀ ਉਹਨੂੰ ਛੋਟੀ ਬਣਾਤੀ।
ਬਿਜਲੀ ਕਿਵੇਂ ਦਿੱਤੀ ਆ? ਕਿਉਂਕਿ ਬਿਜਲੀ ਨੂੰ ਲੈ ਕੇ ਵੀ ਉਹਨਾਂ ਦਾ ਪ੍ਰਚਾਰ ਚੰਗਾ, ਕਹਿੰਦੇ ਕਿਸਾਨ ਖੁਸ਼ ਆ ਬਿਜਲੀ ਤੋਂ।
ਪੂਰਾ ਖੁਸ਼ ਹਾਂ, ਕਦੇ ਰਾਤ ਨੂੰ ਨਹੀਂ ਗਏ, ਕਣਕ ਦੇਣੇ ਰਮਾਉਂਦੇ ਰਹੇ ਹਾਂ। ਇਹ ਅਸੀਂ ਭਗਵੰਤ ਮਾਨ ਦੀ ਸ਼ਾਬਾਸ਼ੀ ਕਹਿੰਦੇ ਹਾਂ।
ਜਿਹੜੀ ਗੱਲ ਉਹਨਾਂ ਨੇ ਕਹੀ ਆ ਨਾ ਕਿ ਮੋਟਰਾਂ ਦੀ ਬਿਜਲੀ ਵਧੀਆ ਆਈ ਆ ਤੇ ਕਣਕ ਟਾਈਮ ਸਿਰ ਵਿਕ ਕੇ ਪੈਸੇ ਵੀ ਛੇਤੀ ਆ ਗਏ, ਤੇ ਫਿਰ ਕਿਸਾਨੀ ਤਾਂ ਹੱਕ 'ਚ ਹੋਣੀ ਚਾਹੀਦੀ ਝਾੜੂ ਦੇ।
ਬਿਲਕੁਲ ਹਾਂਜੀ, ਆਉਂਦੀ ਰਹੀ ਹੈ ਜੀ ਬਿਲਕੁਲ।
ਨਸ਼ਾ ਇਹ ਤਾਂ ਹੀ ਦੇਖ ਕੇ ਦੂਆ ਮੈਂ ਤੈਨੂੰ ਤੂੰ ਮੈਨੂੰ, ਜਵਾਕਾਂ ਨੂੰ ਪਤਾ ਨਹੀਂ ਵੀ ਇਹ ਨਸ਼ੇ ਦੇ ਰਿਜ਼ਲਟ ਕੀ ਨਿਕਲਣ। ਮੁੰਡੇ ਆਹ ਮੁੰਡੇ ਇਕੱਠੇ ਹੋ ਕੇ ਸਕੂਲਾਂ 'ਚ ਮਾਸਟਰ ਘੱਟ ਧਿਆਨ ਦਿੰਦੇ ਨੇ, ਡਰਦੇ ਨਹੀਂ ਮਾਸਟਰਾਂ ਤੋਂ, ਇਕੱਠੇ ਹੋ ਕੇ ਮੀਟਿੰਗਾਂ ਕਰਕੇ ਇਹੀ ਕੁਛ ਚੱਲਦਾ। ਅਣਭੋਲ ਹੈ ਇਹਦਾ, ਜਿੱਧਰ ਮਰਜ਼ੀ ਲਾ ਲੈ, ਇਹ ਬੱਚਾ ਪੀੜ੍ਹੀ ਹੈ। ਜੇ ਨਸ਼ਾ ਹੀ ਬੰਦ ਹੋਵੇ ਫਿਰ ਬੱਚਿਆਂ ਨੂੰ ਮਿਲੇਗੀ ਕੁਛ ਵੀ ਨਹੀਂ ਮਿਲਦਾ। ਬੀਜੇਪੀ ਪਾਰਟੀ ਮਾੜੀ ਨਹੀਂ ਹੈ, ਮਾੜੇ
ਹਾਂ,
ਪਰ ਹੁਣ
ਉਹਦੇ ਕੰਮ ਨੇ।
ਪਟਿਆਲੇ ਦੇ ਵਿੱਚ ਫਿਰ ਐਤਕੀ ਕਿਵੇਂ ਆ ਜੀ ਮਾਹੌਲ? ਕਿਹੜੀ ਪਾਰਟੀ ਲੱਗਦਾ ਤੁਹਾਨੂੰ ਦੱਬ ਲੈ ਜੂਗੀ ਮੋਰਚਾ?
ਸਾਨੂੰ ਤਾਂ ਗਾਂਧੀ ਸਾਹਿਬ ਦਾ ਹੀ ਵਿਚਾਰ ਹੈ ਜੀ, ਗਾਂਧੀ ਦੀ ਸਾਡੇ ਤਾਂ ਜ਼ਿਆਦਾ ਉੜੀ ਆਵਾਜ਼ ਵੀ ਗਾਂਧੀ ਜਿਹੜੀ ਕਿ ਅੱਜ ਕੱਲ੍ਹ ਦੀ ਨਵੀਂ ਪਨੀਰੀ ਜਨਰੇਸ਼ਨ ਜਿਵੇਂ ਕਿ ਨਸ਼ਾ ਨਸ਼ੇ ਦੇ ਵਾਸਤੇ ਗਾਂਧੀ ਉਹ ਕਰ ਰਿਹਾ, ਉਹਦੇ ਨਾਲ ਲੋਕੀ ਜ਼ਿਆਦਾ ਤੁਰੇ ਹੋਏ ਨੇ।
ਹਾਂ ਹਾਂ ਹਾਂ,
ਫਿਲਹਾਲ ਤਾਂ ਗਾਂਧੀ ਦਾ ਸਾਡੇ ਵੱਲ ਜ਼ਿਆਦਾ ਉਹ ਹੈ ਜੀ,
ਖਸਖਸ ਦਾ ਮੁੱਦਾ ਉਹਨਾਂ ਨੇ ਬਹੁਤ ਚੱਕਿਆ ਪਿਛਲੇ।
ਬਹੁਤ ਚੁੱਕਿਆ ਜੀ। ਉਹ ਹੈ ਵੀ ਵੈਸੇ ਇੱਕ ਜਾਇਜ਼ ਮੁੱਦਾ, ਜਾਣੀ ਕਿ ਜਿਵੇਂ ਹੁਣ ਚਿੱਟਾ ਆਮ ਸਮੈਕ ਇਹ ਵਿਕਦੀ ਹੈ, ਜਾਂ ਇਹਦੇ ਨਾਲ ਥੋੜ੍ਹੀ ਨਾਲ ਬੰਦਾ ਬੇਕਾਰ ਹੋ ਰਿਹਾ, ਭੁੱਕੀ ਫੀਮ ਨਾਲ ਤਾਂ ਬੰਦਾ ਕੰਮ ਕਰੂਗਾ, ਵਿਹਲਾ ਨਹੀਂ ਰਹੂਗਾ।
ਹੂੰ
ਇਹ ਜਿਹੜੇ ਦੂਏ ਨਸ਼ੇ ਨੇ, ਇਹਨਾਂ ਨਾਲ ਤਾਂ ਲੜਾਈ ਝਗੜਾ ਜਾਂ ਹੋਰ ਕਰਨਗੇ, ਉਹਦੇ ਨਾਲ ਕੋਈ ਕੰਮ ਨਹੀਂ ਕਰੂ।
ਹੂੰ ਸਰਕਾਰ ਕਹਿੰਦੀ ਸੀ ਭਗਵੰਤ ਮਾਨ ਸਰਕਾਰ ਵੀ ਅਸੀਂ ਨਸ਼ਾ ਬੰਦ ਕਰ ਦਾਂਗੇ। ਤੁਸੀਂ ਕੀ ਦੋ ਸਾਲ ਹੋ ਗਏ ਸਰ ਵੱਧ, ਕੀ ਆਲੇ ਦੁਆਲੇ ਦਾ ਮਾਹੌਲ ਕਿਵੇਂ ਆ?
ਸਾਨੂੰ ਤਾਂ ਭਗਵੰਤ ਭਗਵੰਤ ਮਾਨ ਨੇ ਤਾਂ ਕੋਈ ਨਸ਼ਾ ਬੰਦ ਨਹੀਂ ਕੀਤਾ ਜੀ। ਭਗਵੰਤ ਮਾਨ ਦੇ ਹੁੰਦੇ ਤਾਂ ਉਹੀ ਸਭ ਕੁਝ ਚੱਲ ਰਿਹਾ ਜੀ, ਉਹੀ ਕੁਛ ਨਸ਼ਾ ਪੂਰਾ ਚੱਲ ਰਿਹਾ, ਕੋਈ ਨਸ਼ੇ ਨੂੰ ਰੋਕ ਟੋਕ ਨਹੀਂ।
ਹਾਂ
ਚਿੱਟਾ ਸਮੈਕ ਇਹ ਆਮ ਚੱਲ ਰਹੀ ਹੈ ਜੀ। ਹਮ ਕਹੇ ਇਸ ਚੀਜ਼ ਨੂੰ ਜਿਹੜੀ ਨੂੰ ਬੰਦ ਕਰਾਉਣਾ ਸੀ ਉਹਨੂੰ ਬੰਦ ਨਹੀਂ ਕਰਾ ਰਹੇ, ਜਿਹੜੀ ਆਪਣਾ ਆਮ ਹੋਣੀ ਚਾਹੀਦੀ ਸੀ ਉਹਨੂੰ ਕਰਦੇ ਨਹੀਂ, ਜਿਹੜੀ ਕਿ ਬੰਦ ਕਰਾਉਣੀ ਸੀ ਉਹਨੂੰ ਕਰਦੇ ਨਹੀਂ, ਜਿਹੜੀ ਨੂੰ ਆਪਣਾ ਲੋਕਾਂ ਨੂੰ ਚਾਹੁੰਦੇ ਨੇ ਉਹਨੂੰ ਜ਼ਿਆਦਾ ਬੰਦ ਕਰ ਰਹੇ ਨੇ।
ਹਾਂ
ਜੇ ਫੀਮ ਭੁੱਕੀ ਆਮ ਮਿਲੇ ਲੋਕਾਂ ਨੂੰ, ਇਹ ਜ਼ਿਆਦਾ ਨਸ਼ਾ ਨਾ ਲੋਕਾਂ ਸ਼ਰਾਬ।
ਹਾਂ ਹੁਣ ਜਿਵੇਂ ਜਿਵੇਂ ਭਗਵੰਤ ਮਾਨ ਹੋਣੀ ਬਾਪੂ ਕਹਿੰਦੇ ਹੁੰਦੇ ਸੀਗੇ, ਕਹਿੰਦੇ ਮੈਂ ਆਮ ਜਿਹਾ ਬੰਦਾ ਪਿੰਡਾਂ ਦਾ, ਮੈਨੂੰ ਪਤਾ ਪਿੰਡਾਂ ਦਾ ਮਾਹੌਲ ਵੀ, ਮੈਂ ਖੇਤੀ ਦਾ ਕੰਮ ਵੀ ਕਰਿਆ, ਸਾਰੇ ਕੰਮ ਕਰੇ ਨੇ।
ਹੂੰ
ਹੁਣ ਜਿਵੇਂ ਇਹਨਾਂ ਨੇ ਦੱਸਿਆ ਵੀ ਭਾਈ ਆਹ ਜਿਹੜੇ ਨਸ਼ੇ ਨੇ ਇਹ ਬਾਹਲੇ ਖਤਰਨਾਕ ਨੇ ਜਿਹੜੇ ਅੱਜ ਕੱਲ੍ਹ ਚੱਲ ਰਹੇ ਨੇ, ਵੀ ਫੇਰ ਇਹ ਮੁੱਦਾ ਤਾਂ ਅੱਜ ਤੱਕ ਪੰਜਾਬ ਸਰਕਾਰ ਨੇ ਵਿਚਾਰਿਆ ਹੀ ਨਹੀਂ ਕਦੇ ਵੀ ਖਸਖਸ ਦੀ ਖੇਤੀ ਵੀ ਹੋ ਸਕਦੀ ਆ।
ਬਿਲਕੁਲ
ਇਹ ਖਸਖਾਸ ਦੀ ਖੇਤੀ ਤਾਂ ਇਹ ਚੰਗੀ ਚੀਜ਼ ਹੈ ਜੀ, ਬਣ ਜੇ ਜੇ।
ਹਾਂ,
ਮਾੜੀ ਮੋਟੀ
ਹਾਂ, ਜਿੰਨੀ
ਪਾਣੀ ਦੂਰ ਜਾ ਰਹੇ
ਮਾੜੀ ਮੋਟੀ ਆਪਦੀ
ਕਿ ਜਿਹੇ
ਨੇ ਪਾਣੀ।
ਤਾਂ ਦਾਲ ਭਾਜੀ ਨਾਲੇ ਬੰਦੇ ਤੰਦਰੁਸਤ ਰਹਿੰਦੇ ਨੇ।
ਥੋੜੀ ਹੋ ਜੇ ਕਿਸੇ ਦਾਲ ਭਾਜੀ ਬਣ ਜੇ।
ਅੱਗੇ ਬੀਜਦੇ ਤੇ ਲੋਕ ਪੁਰਾਣੇ ਜ਼ਮਾਨੇ 'ਚ, ਹੁਣ ਤਾਂ ਇੰਨਾ ਕੁ ਜੇ ਕੋਈ ਦਾਲ ਨੂੰ ਵੀ ਫੁੱਲਾਂ ਨੂੰ ਵੀ ਲਾਉਂਦਾ, ਉਹਨੂੰ ਵੀ ਫੜ ਕੇ ਲੈ ਜਾਂਦੇ ਨੇ।
ਹੁਣ ਤਾਂ ਜ਼ਮੀਨ ਇੰਨਾ ਕਿਸੇ ਨਹੀਂ ਬੀਜਣ ਦਿੰਦੇ।
ਪਰਚੇ ਹੁੰਦੇ ਨੇ।
ਹਾਂ, ਪਰਚੇ ਹੁੰਦੇ ਨੇ ਜੀ, ਹੋਏ ਨੇ ਸਾਡੇ ਪਿੰਡ ਹੋਏ
ਹਾਂ ਜੀ,
ਸਾਡੇ ਹੋਏ।
ਨੇ।
ਅੱਛਾ,
ਹਾਂ, ਸਾਡੇ ਪਿੰਡ ਉਹ ਇੱਕ ਬਗੀਚੀ ਦੀ ਵੀਹ ਪੱਚੀ, ਉਹਨੂੰ ਪੰਜਾਹ ਹਜ਼ਾਰ ਚ ਮਾਨਤਾ, ਇੱਕ ਗਰੀਬ ਬੰਦਾ ਤੇ ਇੱਟਾਂ ਵਸਦਾ ਸੀ ਭੱਠੇ ਤੇ।
ਸਿਰਫ ਬਗੀਚੀ ਲਾਈ ਸੀ।
Bhagwant maan ਦੀ ਸਰਕਾਰ 'ਚ ਕਰਪਸ਼ਨ ਕਹਿੰਦੇ, ਕਰਪਸ਼ਨ ਤਾਂ ਜ਼ਿਆਦਾ ਹੋ ਗਈ ਇੱਥੇ।
ਹਾਂ
ਇਹ ਇਹ ਜਿਹੜਾ ਇਦਾਂ ਹੁਣ ਜਿਵੇਂ ਮੰਨ ਲਓ ਤੁਸੀਂ ਪਿੰਡ 'ਚ ਤੁਸੀਂ ਕਹਿੰਦੇ ਹੋ ਕਿ ਬਗੀਚੀ ਲਾਈ ਬੰਦੇ ਨੇ ਹਨਾ, ਇਹ ਫਿਰ ਪਤਾ ਕਿਵੇਂ ਲੱਗਦਾ?
ਹਾਂ ਹਾਂ
ਸੀਆਈਡੀ ਪਿੰਡ 'ਚ ਹੀ ਹੋਈ ਹੋਣੀ।
ਪਿੰਡ ਦੇ ਬੰਦੇ
ਹਾਂ ਹਾਂ ਸੀਆਈਡੀ ਪਿੰਡ ਦੇ
ਪਿੰਡ ਦੇ ਮੁਖਬਰ ਨਹੀਂ,
ਦੇ ਪਿੰਡ ਦੇ
ਉਹਨਾਂ ਦੇ ਛੱਡੇ ਹੋਏ ਨੇ ਜੀ ਵਿੱਚ ਬੰਦੇ ਜਿਹੜੇ ਛੱਡੇ ਹੋਏ ਨੇ, ਉਹੀ ਸੀਆਈਡੀ ਦੇ ਕੇ
ਹਾਂ
ਪੁਲਿਸ ਦੇ ਵੀ ਟੌਰ ਨਹੀਂ
ਉਹੀ ਨਾਲੇ ਤਾਂ ਉਹ ਤੋਂ ਖਾ ਗਏ, ਨਾਲੇ ਉਹਨੂੰ ਉਡਾਤਾ ਪੁਲਿਸ ਨੇ ਆਪੇ।
ਹਾਂ, ਅੱਛਾ,
ਉਹਨਾਂ ਨਾਲ ਵੀ ਉਹਨਾਂ ਦੇ ਕਮਿਸ਼ਨ ਹੈਗੇ ਨੇ ਵਿੱਚ, ਸਾਰੇ ਕੁਛ ਹੈ ਜੀ।
ਹੂੰ,
ਜਿਹੜਾ ਬੰਦਾ ਜਿੰਨੇ ਕੈਂਡੀਡੇਟ ਉਰੇ ਪਟਿਆਲੇ 'ਚ ਖੜੇ ਨੇ, ਸਾਰਿਆਂ ਤੋਂ ਇਮਾਨਦਾਰ ਬੰਦਾ ਸਾਨੂੰ ਇਹ ਪਿੰਡ 'ਚ ਗਾਂਧੀ ਲੱਗਦਾ।
ਹਾਂ, ਹੂੰ,
ਚਾਹੇ ਪਾਰਟੀ ਕੋਈ ਆ, ਸਾਡਾ ਪਾਰਟੀ ਤਾਂ ਅਸੀਂ ਅਕਾਲੀਆਂ ਨਾਲ ਵੀ ਸੰਬੰਧ ਆ ਸਾਡਾ, ਪਰ ਸਾਡਾ ਐਤਕੀ ਬੰਦੇ ਨਾਲ ਮਤਲਬ ਇਹ ਹੈ, ਇੱਕ ਤਾਂ ਉਹ ਡਾਕਟਰ ਹੈ,
ਸਾਨੂੰ ਤਾਂ ਬੰਦੇ ਨਾਲ ਦੀ ਮਤਲਬ ਹੈ, ਜੋ ਬੰਦਾ
ਹਾਂ
ਜੇ ਕੋਈ ਗਰੀਬ ਗਰੂਬਾ ਜਾਂਦਾ ਦਸ ਪੈਸੇ ਘਟਾਉਂਦਾ ਵੀ ਹੈ, ਇਲਾਜ ਉਹ ਸਹੀ ਵੀ ਕਰਦਾ, ਰਾਏ ਵੀ ਵਧੀਆ ਦਿੰਦਾ।
ਘਟਾਉਂਦਾ ਜੀ, ਬਿਲਕੁਲ ਬਿਲਕੁਲ ਰਾਈਟ ਕਰਦਾ।
ਇਹਨਾਂ ਸਾਰੇ ਕੈਂਡੀਡੇਟ ਹੋਰ ਤਾਂ ਫਿਰਕੂ ਨੇ, ਰਾਣੀ ਪਹਿਲਾਂ ਕਾਂਗਰਸ ਕਰਨੀ, ਹੁਣ ਤੇ ਪੂੰਛ ਮਰੀ ਗਈ, ਹੁਣ ਉਧਰ ਵਗ ਗਈ।
ਹਾਂ
ਇਹ ਗੱਲ ਗਲਤ ਹੈ।
ਸਾਰੇ ਦਲ ਬਦਲੂ ਨਹੀਂ, ਪਰ ਜਿਹੜਾ ਗਾਂਧੀ ਹੈ ਇਹਨੇ ਦਲ ਬਦਲੂ ਇਹ ਵੀ ਸੀ,
ਦਲ ਬਦਲੂ ਨੇ ਤਾਂ ਹੁਣ
ਹਾਂ।
ਲੇਕਿਨ ਇਹਨੇ ਐਸੇ ਤਰ੍ਹਾਂ ਕੰਮ ਨਹੀਂ ਕੀਤਾ ਜਿਵੇਂ ਦੂਸਰੇ ਆਪ ਕੈਂਡੀਡੇਟ ਕਰ ਰਹੇ ਨੇ।
ਅੱਛਾ, ਇੱਕ ਤੁਸੀਂ ਹਨਾ ਗੱਲ ਕਰਦੇ ਸੀਗੇ, ਸਰਕਾਰ ਦਾਅਵਾ ਕਰਦੀ ਹੈ ਵੀ ਸਾਡੇ ਜਿੰਨੀ ਇਮਾਨਦਾਰੀ ਕਿਸੇ ਨੇ ਨਹੀਂ ਹੁਣ ਤੱਕ ਕੀਤੀ, ਕਹਿੰਦੇ ਸਾਡੀ ਸਰਕਾਰ ਪੂਰੀ ਕੱਟੜ ਇਮਾਨਦਾਰ ਆ।
ਜਿੰਨੀ ਕਰਪਸ਼ਨ ਇਹਨਾਂ ਨੇ ਕੀਤੀ ਹੈ ਕਿਸੇ ਨੇ ਵੀ ਨਹੀਂ ਕੀਤੀ ਹੈ।
ਹੂੰ,
ਜਿੰਨੀ ਆਮ ਆਦਮੀ ਸਰਕਾਰ ਨੇ ਕਰਪਸ਼ਨ ਕੀਤੀ ਹੈ ਕਿਸੇ ਨੇ ਨਹੀਂ ਕਰੀ। ਸਾਨੂੰ ਪਤਾ ਜਿਹੜੇ ਆਮ ਬੰਦੇ ਸੀ ਉਹ ਉੱਪਰ ਹੋ ਗਏ ਤੇ ਜਿਹੜੇ ਛੋਟੇ ਸੀ ਬਿਲਕੁਲ ਨਹੀਂ।
ਕਚਹਿਰੀਆਂ 'ਚ ਕਹਿੰਦੇ ਪੈਸਾ ਹੀ ਨਹੀਂ ਲੱਗਦਾ ਹੁਣ।
ਕੋਈ ਕੋਈ ਇਹ ਤਾਂ ਕਹਿਣ ਦੀਆਂ ਗੱਲਾਂ ਨੇ, ਜਾ ਕੇ ਕੰਮ ਕਰਵਾ ਕੇ ਦੇਖੋ।
ਹਾਂ
ਕਹਿਣ ਦੀਆਂ ਗੱਲਾਂ ਨੇ, ਕੰਮ ਕਰਾ ਕੇ ਦੇਖੋ। ਹਾਂ, ਕੁਛ ਟਾਈਮ ਪਹਿਲਾਂ ਹੋਇਆ ਸੀ, ਚੰਦ ਕੁ ਟਾਈਮ ਵਾਸਤੇ ਆਏ, ਜਦੋਂ ਆਈ ਆਈ ਹੈ ਸਰਕਾਰ, ਲੇਕਿਨ ਹੁਣ ਤਾਂ ਉਦੋਂ ਵੀ ਨੇਰ ਖਾਤਾ ਜੀ।
ਆਏ ਆਏ ਜਦ ਸਰਕਾਰ ਆਈ।
ਹਾਂ।
ਜਿਹਦਾ ਪੈਸਾ ਲੱਗੂ ਜਾਂ ਪੈਸਾ ਦੇਊਗਾ ਉਹਦਾ ਕੰਮ ਹੋ ਰਿਹਾ, ਅਦਰਵਾਈਜ਼ ਦੂਸਰੇ ਦਾ ਕੋਈ।
ਇੱਕ ਇੱਕ ਸਿਹਤ ਨੂੰ ਲੈ ਕੇ ਕਹਿੰਦੀ ਹੈ ਜੀ ਸਰਕਾਰ, ਕਹਿੰਦੇ ਵੀ ਸਰਕਾਰੀ ਹਸਪਤਾਲਾਂ ਦੇ ਅੰਦਰ ਦਵਾਈ ਮਿਲਣ ਲੱਗ ਗਈ ਹੁਣ, ਕਹਿੰਦੇ ਵੀ ਬਾਹਰੋਂ ਦਵਾਈ ਨਹੀਂ, ਪਰਚੀ ਬਾਹਰੋਂ ਨਹੀਂ ਕੋਈ ਵੀ ਦਵਾਈ ਲਿਖੂਗਾ। ਪਿੰਡਾਂ 'ਚ, ਸ਼ਹਿਰਾਂ 'ਚ ਕਹਿੰਦੇ ਮੁਹੱਲਾ ਕਲੀਨਿਕ ਖੋਲ੍ਹਤੇ ਵੀ ਲੋਕ ਤਾਂ ਇਲਾਜ ਬਹੁਤ ਕਰਾ ਰਹੇ ਆ ਉੱਥੋਂ।
ਸਾਡੇ ਵੀ ਇਹ ਮਹੱਲਾ ਕਲੀਨਿਕ, ਮੈਂ ਦਵਾਈ ਲੈਣ ਗਿਆ ਸੀ, ਹਾਰਟ ਦਾ ਮਰੀਜ਼ ਆ ਮੈਂ, ਮੈਂ ਦਵਾਈ ਖਾਨਾ।
ਹਾਂ
ਜਦ ਮੈਂ ਉਹ ਡਾਕਟਰ ਨੂੰ ਦਵਾਈ ਦਿਖਾਈ, ਕਹਿੰਦਾ ਜੀ ਇਹ ਤਾਂ ਗੋਲੀਆਂ ਆਉਂਦੀਆਂ ਨਹੀਂ ਹਾਰਟ ਦੀਆਂ ਨੇ, ਫਿਰ ਹੋਰ ਦੂਈ ਗੋਲੀ ਸਿਰ ਦੁਖਦੇ ਦੀ ਗੋਲੀ ਅਸੀਂ ਕਰਨੀ ਹੈ ਬਾਈ।
ਜਿਹੜੀ ਚੀਜ਼ ਚਾਹੁੰਦੇ ਆ ਉਹ ਤਾਂ ਹੈ ਹੀ ਨਹੀਂ ਹੁਣ
ਦਵਾਈ ਜਿਹੜੀ ਚੀਜ਼ ਚਾਹੁੰਦੇ ਆ ਉਹ ਚੀਜ਼ ਮਿਲੇ।
ਉਹ ਨਹੀਂ ਮਿਲਦੀ ਹੈ।
ਸਾਡੇ।
ਉਹ ਕਹੇ ਡਾਕਟਰ ਨੇ ਸਾਫ਼ ਜਵਾਬ ਦਿੱਤਾ, ਟੈਸਟ ਵੀ ਕਰੇ, ਟੈਸਟ ਕਰੇ, ਇੱਥੇ ਟੈਸਟ ਕੁਛ ਹੋਰ ਆ ਰਹੇ ਨੇ, ਜਿਹੜੀ ਅਸਲੀ ਲੈਬੋਰਟਰੀ ਤੋਂ ਕਰਾਉਂਦੇ ਆ ਉੱਥੇ ਕੁਛ ਹੋਰ ਆ ਰਹੇ ਨੇ, ਟੈਸਟਾਂ ਨਾਲ ਟੈਸਟ ਨਹੀਂ ਰਲਦਾ।
ਵਧੀਆ ਡਿਸਪੈਂਸਰੀ ਜੀ,
ਦੱਸੋ, ਇੱਕ ਰਾਤ 'ਚ ਬਦਲ ਜਾਂਦਾ ਕੁਛ ਇਹ।
ਮਤਲਬ ਬੰਦਾ ਉਲਝ ਜਾਵੇ ਵੀ ਹੁਣ ਸਹੀ ਕਿਹੜਾ।
ਹਾਂ, ਇਹ ਇਹੀ ਗੱਲ ਅਸੀਂ ਕਹਿੰਦੇ ਆ ਵੀ ਦੇਖੋ ਠੀਕ ਹੈ, ਕਹਿੰਦੇ ਆ ਵੀ ਖੋਲ੍ਹੀਆਂ ਨੇ ਕਲੀਨਿਕਾਂ, ਤਾਂ ਇਹ ਖੋਲ੍ਹੀਆਂ ਨੇ, ਪਰਚੀ ਫਰੀ ਹੈ, ਬੁੜੀਆਂ ਵਗ ਜਾਂਦੇ ਨੇ ਵੀ ਹਾਂ ਮਿਲਦੀ ਹੈ। ਉੱਥੇ ਗੋਲੀਆਂ ਕੀ ਮਿਲਦੀਆਂ ਨੇ? ਸਿਰ ਦੁਖਦੇ ਦੀ ਗੋਲੀ ਹੈ, ਬੁਖਾਰ ਦੀ ਲੈ ਜਾ, ਹੋਰ ਜਾਂ ਪੀਣ ਵਾਲੀ ਖੰਘ ਵਾਲੀ ਸੀਸੀ ਲੈ ਜਾ, ਹੋਰ ਕੋਈ ਗੋਲੀ ਨਹੀਂ।
ਉਹੀ ਗੋਲੀਆਂ
ਮੈਂ ਹੱਟ ਦੀਆਂ ਤਿੰਨ ਵਾਰੀ ਪੁੱਛ ਲਿਆ, ਮੈਨੂੰ ਤਾਂ ਕਿਸੇ ਨੇ ਦਿੱਤੀ ਨਹੀਂ ਕੋਈ। ਹੋਰ ਦੱਸ ਅਸੀਂ ਕਿੱਧਰ ਜਾਈਏ ਫਿਰ?
ਚੀਜ਼ ਦਾ ਕਲੀਨਿਕ ਦਾ ਮਤਲਬ ਤਾਂ ਇਹ ਹੈ ਵੀ ਹਰ ਇੱਕ ਚੀਜ਼ ਉੱਥੇ ਉਪਲਬਧ ਹੋਵੇ।
ਦੇਖੋ ਪ- ਪੂਰੇ ਨਾ ਅ, ਬਾਹਰ ਵੀ, ਪੰਜਾਬ ਤੋਂ ਬਾਹਰ ਜਾ ਕੇ ਵੀ ਇਹ ਚੀਜ਼ ਪ੍ਰਚਾਰੀ ਜਾਂਦੀ ਆ। ਕੇਜਰੀਵਾਲ ਕੱਲ ਪਰਸੋਂ ਜੇਲ੍ਹ ਤੋਂ ਆਏ, ਉਹਨਾਂ ਨੇ ਕਿਹਾ ਕਿ ਪੰਜਾਬ 'ਚ ਤਾਂ ਸਾਡੇ ਸਰਕਾਰ ਨੇ ਨੁਹਾਰ ਬਦਲਤੀ ਵੀ ਲੋਕਾਂ ਮਹੱਲ, ਮਤਲਬ ਹੁਣ ਉਹ ਤੁਸੀਂ ਦੱਸ ਰਹੇ ਹੋ ਨਾ ਵੀ ਮਹੱਲਾ ਕਲੀਨਿਕ ਜਾ ਕੇ ਤੁਹਾਡੇ ਨਾਲ ਕੀ ਹੋਇਆ।
ਹੈਗੀ ਹੈ ਸਾਡੇ ਮਹੱਲਾ ਕਲੀਨਿਕ ਹੈਗੀ।
ਹਾਂ,
ਮੈਂ ਤੈਨੂੰ ਉਹੀ ਗੱਲ ਪਹਿਲਾਂ ਵੀ ਦੱਸੀ ਆ, ਮੈਂ ਮੈਂ ਦਵਾਈ ਹੱਟ ਦਾ ਮਰੀਜ਼ਾਂ ਖਾਨਾ, ਮੈਨੂੰ ਕਿਸੇ ਨੇ ਕੁਛ ਨਹੀਂ ਦਿੱਤਾ।
ਦਵਾਈ ਹੋਰ ਦਿੱਤੀ ਤੁਹਾਨੂੰ
ਦਿੰਦੀ
ਹੈਗੀ ਨਹੀਂ ਤੇ ਉਹ ਦਵਾਈ ਉਹਨੇ
ਹੈ ਹੀ,
ਨਹੀਂ
ਦਿੱਤੀ ਉਹ ਨਹੀਂ,
ਕਹਿੰਦੇ ਉਹ ਹੈ ਨਹੀਂ।
ਜਿਹੜੀ ਮਹਿੰਗੀ ਦਵਾਈ ਉਹ ਹੈ ਨਹੀਂ ਜੀ।
ਕਹਿੰਦਾ ਇਹ ਦਵਾਈ ਉਰੇ ਨਹੀਂ ਜੀ ਆਉਂਦੀ, ਹੋਰ ਦੱਸੋ ਕਿੱਥੇ ਆਊ ਫਿਰ?
ਅੱਛਾ, ਪਹਿਲਾਂ ਪਿੰਡ 'ਚ ਕੋਈ ਡਿਸਪੈਂਸਰੀ ਨਹੀਂ ਸੀ?
ਹੈਗੀ ਤੀ
ਹੈਗੀ ਸੀ ਡਿਸਪੈਂਸਰੀ,
ਹਾਂ।
ਵੈਸੇ ਬਹੁਤ ਜਣੇ
ਇਹੀ ਚੱਲ ਰਹੀ ਸੀ ਜੀ।
ਉਸੇ ਨੂੰ ਅਪਗ੍ਰੇਡ ਕਰਿਆ।
ਡਿਸਪੈਂਸਰੀ ਹੈਗੀ ਸੀ ਸਾਡੇ, ਵੱਡੀ ਡਿਸਪੈਂਸਰੀ ਸੀ, ਉਹਨੂੰ ਇਹਨਾਂ ਨੇ ਮਹੱਲਾ ਕਲੀਨਿਕ ਬਣਾਤਾ।
ਚਾਲੀ ਚਾਲੀ ਬਿਸਤਰੇ ਦਾ ਹਸਪਤਾਲ
ਅੱਛਾ,
ਚਾਲੀ ਬਿਸਤਰਿਆਂ ਦਾ ਹਸਪਤਾਲ ਤੋਂ ਮਹੱਲਾ ਕਲੀਨਿਕ ਬਣਾਤਾ, ਜਿਹੜੀ ਬੜੀ ਸੀ ਉਹਨੂੰ ਛੋਟੀ ਬਣਾਤੀ।
ਛੋਟਾ ਕਰਤਾ ਛੋਟਾ ਛੋਟਾ ਕਰਤਾ,
ਪਿੰਡ ਨਗਰ ਕਿੱਡਾ ਤੇ ਉਹਦੇ 'ਚ ਬਣਾਤਾ ਛੋਟਾ ਜੀ।
ਬਣਾ ਤਾ ਛੋਟਾ।
ਨਹੀਂ ਫਿਰ ਇਹ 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 ਕੀ- ਮਤਲਬ ਇਹ ਇਹ ਤਾਂ ਸਮਝ ਨਹੀਂ ਆਈ ਵੀ ਚੀਜ਼ ਨੂੰ ਜਿਹੜੀ ਚੀਜ਼ ਹੈਗੀ ਸੀ ਉਹ ਤੋਂ ਵੀ ਛੋਟੀ ਕਰਕੇ ਮਸ਼ਹੂਰੀ ਮਸ਼ਹੂਰੀ ਹੋਰ ਕਰ।
ਬਿਲਕੁਲ ਜੀ ਬਿਲਕੁਲ। ਸਾਡੇ ਪਹਿਲਾਂ ਜਿਹੜੀ ਸਾਡੇ ਡਿਸਪੈਂਸਰੀ ਸੀ, ਚਾਲੀ ਬੈੱਡਾਂ ਦਾ ਇੱਕ ਹਸਪਤਾਲ ਸੀ, ਲੇਕਿਨ ਹੁਣ ਮਹੱਲਾ ਕਲੀਨਿਕ ਬਣਾਤਾ।
ਹਾਂ
ਮਹੱਲਾ ਕਲੀਨਿਕ ਦਾ ਮਤਲਬ ਛੋਟੇ ਛੋਟੇ ਪਾਰਟ ਬਣਾਤੇ। ਛੋਟੇ ਪਾਰਟ ਕੀ ਕਰਨਾ, ਸਾਡੇ ਤਾਂ ਹੈਗੀ ਪਹਿਲਾਂ ਵੱਡੀ ਡਿਸਪੈਂਸਰੀ ਸੀ, ਸਾਡੇ ਕੋਈ ਉਹਨਾਂ ਵਧੀਆ ਡਾਕਟਰ ਸੀ, ਵਧੀਆ ਸਾਡੇ ਦਵਾਈ ਮਿਲਦੀ ਸੀ।
ਹੂੰ ਹੂੰ
ਸਾਨੂੰ ਮਹੱਲਾ ਕਲੀਨਿਕ ਦਾ ਉਹਨਾਂ ਬੈਨੀਫਿਟ ਨਹੀਂ ਜਿੰਨਾ ਸਾਨੂੰ ਪਹਿਲਾਂ ਡਿਸਪੈਂਸਰੀ ਦਾ ਬੈਨੀਫਿਟ ਸੀ।
ਢਾਈ ਸੌ ਵਾਲਾ ਟੀਕਾ ਜੀ ਬਿਲਕੁਲ ਫ੍ਰੀ ਮਿਲਦਾ ਸੀ ਇੱਥੇ ਇਹ ਸਰਕਾਰ ਤੋਂ ਪਹਿਲਾਂ ਡਿਸਪੈਂਸਰੀ ਚੋਂ ਜੀ।
ਡਿਸਪੈਂਸਰੀ ਤੋਂ।
ਮੈਂ ਕੁਦਰਤੀ ਮੇਰੇ ਲੜਕੇ ਦੇ ਚੋਟ ਲੱਗੀ ਜੀ, ਮੈਂ ਭਵਾਨੀਗੜ੍ਹ, ਉਹਨਾਂ ਨੇ ਟੀਕੇ ਲਿਖਤੇ ਜੀ। ਚਲੋ ਅਸੀਂ ਇੱਕ ਨੱਦਾ ਲੈ ਲਿਆ ਜੀ। ਜਦੋਂ ਅਸੀਂ ਇੱਥੇ ਡਾਕਟਰ ਸਾਹਿਬ ਨੂੰ ਪਰਚੀ ਦਿਖਾਈ ਜੀ, ਉਹ ਕਹਿੰਦੇ ਜੀ ਤੁਸੀਂ ਦਵਾਈ ਤਾਂ ਨਹੀਂ ਲਈ? ਅਸੀਂ ਆਖਿਆ ਜੀ ਦੋ ਟੀਕੇ ਲਏ ਨੇ। ਕਹਿੰਦਾ ਤੁਹਾਨੂੰ ਕੀ ਲੋੜ ਸੀ ਲੈਣ ਦੀ? ਕਹਿੰਦਾ ਇਹ ਤਾਂ ਸਹੂਲਤ ਸਾਡੇ ਕੋਲ ਨੇ। ਸਾਨੂੰ ਢਾਈ ਢਾਈ ਤਿੰਨ ਸੌ ਵਾਲਾ ਜੀ ਮਤਲਬ ਟੀਕਾ ਸਾਨੂੰ ਫ੍ਰੀ ਦਿੰਦੇ ਰਹੇ ਨੇ ਇਹ ਪਹਿਲੀ ਸਰਕਾਰਾਂ।
ਯਾਨੀ ਕਿ ਹਲਕਾ ਦੇ ਹਲਕਾ ਦੇ
ਅੱਛਾ।
ਦੂਜਾ ਨੰਬਰ ਜੀ, ਇਹ ਸਰਕਾਰ ਨੇ ਦੋ ਢਾਈ ਸਾਲ ਹੋ ਗਏ ਜੋ ਸਾਡੇ ਸਿੰਗਲਾ ਸਾਹਿਬ ਕੰਮ ਕਰਾ ਗਏ, ਉਹੀ ਕੰਮ ਆ ਜੀ। ਮੁੜ ਕੇ ਸਾਡੇ ਇੱਟ ਨਹੀਂ ਲੱਗੀ ਜੀ ਕਿਤੇ ਵੀ।
ਹਾਂ
ਚਾਹੇ ਸਰਵਾ ਕਰ ਲਓ ਤੁਸੀਂ, ਜੋ ਮਰਜ਼ੀ ਕਰ ਲਓ,
ਸੜਕਾਂ ਟੁੱਟੀਆਂ ਪਈਆਂ, ਸੜਕਾਂ ਟੁੱਟ ਗਈਆਂ
ਆ ਪਾਰਕ ਉੱਕਣੀ ਪਿਆ,
ਕੋਈ ਨਵੀਂ ਚੀਜ਼ ਨਹੀਂ। ਆਹ ਪਾਰਕ ਸਾਡਾ ਪਿਆ ਜੀ,
ਆ ਨਾਭੇ ਸੜਕ ਜਾ ਕੇ ਦੇਖ ਲਓ।
ਉਵੇਂ ਦੇ ਕਰੇਟਾ ਚੌਂਕਦੇ ਆ।
ਇਹਦੀ ਕੋਈ ਸਾਡੇ ਤੱਕ ਅੱਜ ਤੱਕ ਗ੍ਰਾਂਟ ਨਹੀਂ ਆ ਰਹੀ।
ਹੂੰ
ਅਸੀਂ ਸਰਕਾਰਾਂ ਨੂੰ ਕੀ ਕਰਾਂਗੇ ਜੇ ਸਾਡੇ ਪਿੰਡ ਨੂੰ ਸਹੂਲਤ ਹੀ ਨਹੀਂ ਮਿਲਦੀ ਜੀ।
ਵੋਟ ਐਡੀ ਆ, ਹਰੇਕ ਮੰਤਰੀ ਨੂੰ ਮਾਣ ਹੈ ਪਿੰਡ ਤੇ ਵੀ ਵੋਟ ਮੇਰੀ ਆ, ਵੱਧ ਤੋਂ ਵੱਧ ਆਉਂਦੇ ਨੇ।
ਮੰਤਰੀ ਮਾਨ ਆ ਜੀ ਸਾਡੇ ਪਿੰਡ 'ਤੇ, ਟੋਟਲ ਵੋਟ ਤਿੰਨ ਹਜ਼ਾਰ ਆ ਜੀ ਸਾਡੇ।
ਅੱਛਾ।
ਹਾਂਜੀ ਵੀ।
ਪਿੰਡ ਉਹ ਲੱਗ ਗਿਆ ਜੀ ਪਰਾਂ ਤੋਂ ਆਪਣਾ ਬਹੁਤ ਦੂਰ ਤੱਕ ਪਿੰਡ ਹੈ।
ਹਾਂ। ਅੱਛਾ, ਬੀਜੇਪੀ ਦਾ ਕਿਵੇਂ ਆ ਮਾਹੌਲ? ਬੀਜੇਪੀ ਵੀ ਬਹੁਤ ਜ਼ੋਰ ਲਾ ਰਹੇ ਆ ਕਿ ਵੀ ਪੰਜਾਬ 'ਚ ਅਸੀਂ ਵੀ ਕੱਢੀਏ ਕੋਈ ਨਾ ਕੋਈ ਸੀਟਾਂ, ਪਿੰਡਾਂ ਦੇ ਵਿੱਚ ਗੇੜੇ ਵੀ, ਤੁਹਾਡੇ ਤਾਂ ਘਰਾਣਾ ਵੀ ਬਹੁਤ ਵੱਡਾ ਲੜ ਰਿਹਾ।
ਬੀਜੇ ਦੇਖੋ ਜੀ, ਬੀਜੇਪੀ ਦੀ ਪੇਂਡੂ ਸੀਟ, ਪੇਂਡੂ ਵੋਟ ਨਹੀਂ ਹੈ ਬੀਜੇਪੀ ਦੀ, ਕਿਉਂਕਿ ਕਿਸਾਨ ਜਿਹੜੇ ਨੇ ਸਾਰੇ ਨਗਰ ਦੇ ਵਿੱਚ ਕਿਸਾਨ ਨੇ ਆਮ
ਬੀਜੇਪੀ
ਹਾਂ
ਪਿੰਡਾਂ ਦੇ ਵਿੱਚ। ਸ਼ਹਿਰੀ ਵੋਟ ਬੀਜੇਪੀ ਦੀ ਜ਼ਰੂਰ ਹੈ, ਲੇਕਿਨ ਪਿੰਡਾਂ 'ਚ ਬੀਜੇਪੀ ਦੀ ਵੋਟ ਪਿੰਡਾਂ 'ਚ ਬੀਜੇਪੀ ਬੀਜੇਪੀ ਨੂੰ ਕੋਈ ਛੇਤੀ ਕਿਤੇ ਬੂਥ ਨਹੀਂ ਲੱਗਣ ਦੇਣਾ ਕਿਸੇ ਨੂੰ, ਨਾ ਹੀ ਕੋਈ ਸਾਡਾ ਅੱਗੇ ਹੋ ਕੇ ਤੁਰਦਾ
ਹਾਂ
ਨਹੀਂ, ਬੀਜੇ ਬੀਜੇਪੀ ਪਾਰਟੀ ਮਾੜੀ ਨਹੀਂ ਹੈ,
ਬੀਜੇਪੀ ਨਾਲ।
ਹਾਂ।
ਮਾੜੇ ਉਹਦੇ ਕੰਮ ਨੇ।
ਪਰ ਹੁਣ ਆਗੂ ਮਾੜੇ
ਹੂੰ।
ਜਿਵੇਂ ਹੁਣ ਸੜਕਾਂ ਤੇ ਬਿਠਾ ਲਏ, ਦੱਸੋ ਪੰਜਾਬ ਦੇ ਬੰਦੇ ਕੀ ਦਿੱਲੀ ਜਾਣ ਦਾ ਹੱਕ ਰੱਖਦੇ ਨਹੀਂ ਬਈ?
ਹਾਂ, ਬਿਲਕੁਲ।
ਹੈ ਉਹ ਕਿਉਂ ਉਹ ਸੜਕਾਂ ਤੇ ਰੋਕਦੇ ਨੇ, ਕਿੱਲ ਕੱਢਦੇ ਨੇ? ਇਹ ਦੁਸ਼ਮਣ ਨੇ ਤਾਂ ਦੂਆ ਮੁਲਕ ਬਣਾਤਾ ਇਹਨਾਂ ਨੇ।
ਹਾਂ,
ਜੇ ਬੀਜੇਪੀ ਇਹ ਵੀ ਸੋਚੇ ਵੀ ਕਿਸਾਨ ਆ ਸਕਦਾ ਸੀ, ਵੀ ਜਾ ਸਕਦਾ ਦਿੱਲੀ, ਦੇਖ ਸਕਦੇ ਆ, ਸਾਡਾ ਕਿਹੜਾ ਉਹ ਉੱਥੇ ਉਹ ਨਹੀਂ ਕਰਦਾ ਕੋਈ। ਜੇ ਕੋਈ ਨੁਕਸਾਨ ਕਰਦਾ ਉਹ ਤੇ ਕੇਸ ਪਹਿਲਾਂ ਵੀ ਕਰੇ ਨੇ, ਹੁਣ ਕਰ ਦੇਣ, ਕਿਉਂ ਨਹੀਂ ਜਾਣ ਦਿੰਦੇ ਇਹ?
ਤੁਹਾਡੇ ਮਾਰਿਆ ਇੱਥੇ ਗੇੜਾ ਮਹਾਰਾਣੀ ਪ੍ਰਨੀਤ ਕੌਰ ਨੇ?
ਸਾਡੇ ਆਈ ਤੀ ਕਿਰਾ ਗੇੜਾ ਗੂੜਾ ਮਾਰਿਆ ਤੀ,
ਹਾਂ
ਨਹੀਂ, ਹਾਲ ਨਹੀਂ ਆਈ ਆਪਣੇ।
ਆ ਕੇ ਮੁੜ ਗਈ ਗੇੜੇ ਨੂੰ ਕੋਈ ਇੱਥੇ।
ਨਾ ਆਈ ਨਹੀਂ ਜੀ ਸਾਡੇ ਸਾਡੇ ਆਈ ਨਹੀਂ ਜੀ ਅਜੇ।
ਸਾਡਾ ਪਿੰਡ ਸਾਡੇ ਪਿੰਡ ਦਾ ਬਾਈ
ਨਾ ਆਈ ਆਈ ਆਈ
ਹਾਂ।
ਆਈ ਆ।
ਉਹ ਆਈ ਦੀ ਤੈਨੂੰ ਮੈਂ ਦੱਸਦਾ ਕਿੱਥੇ ਆਈ ਸੀ। ਉਹ ਆਈ ਸੀ, ਉਹ ਮੁੰਡਿਆਂ ਦੇ ਆਈ ਸੀ ਦੀਪੇ ਕੇ ਉੱਤੇ, ਉਹ
ਉਹ ਪਰਸਨਲੀ ਕਿਸੇ ਦੇ ਘਰੇ ਆਈ ਸੀ।
ਦੀਪੇ ਕੇ ਆਈ ਹੈ। ਨਾ ਨਾ ਨਾ, ਤਾਂ ਉਹ ਆਈ ਤੀ ਮਰਗਤ ਤੇ ਆਈ ਤੀ ਉਹ।
ਊਂ ਹੀ ਆਈ ਤੇ ਤਾਂ
ਅੱਛਾ, ਉਹ ਤਾਂ ਵੋਟਾਂ ਮੰਗਣ ਨਹੀਂ ਆਇਆ।
ਵੋਟਾਂ ਦਾ
ਨਾ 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 ਨਾ
ਉਦੋਂ ਉਹਦਾ ਤੁਹਾਡਾ ਕੰਮ ਚੱਲਿਆ ਨਹੀਂ ਸੀ।
ਵੋਟਾਂ ਦਾ ਸਾਡੇ ਕੋਈ ਬੀਜੇਪੀ ਦਾ ਨਹੀਂ ਆਇਆ ਜੀ, ਕੋਈ ਕੈਂਡੀਡੇਟ ਬੀਜੇਪੀ।
ਹੂੰ।
ਸੋਗ ਭੋਗ ਤੇ ਆਏ ਨੇ ਜੀ ਉਹ ਸਾਡੇ।
ਮਤਲਬ ਐਤਕੀ ਧਰਮਵੀਰ ਗਾਂਧੀ ਦਾ ਹੈਗਾ ਪੂਰਾ ਮਾਹੌਲ ਪਟਿਆਲੇ 'ਚ।
ਬਿਲਕੁਲ ਜੀ, ਸਾਡੇ ਤਾਂ ਅਸੀਂ ਤਾਂ ਵੋਟ ਵੀ ਉਹਨੂੰ ਹੀ ਪਾਉਣੀ ਹੈ, ਜੇ
ਉਰੇ ਉਰੇ ਤਾਂ ਹਾਂ ਧਰਨਾ
ਹੂੰ
ਪਾਉਣੀ ਹੈ ਤਾਂ ਧਰਮਵੀਰ ਗਾਂਧੀ ਨੂੰ ਹੀ ਪਾਉਣੀ ਵੋਟ।
ਵੋਟ ਦਾ ਬੀਜੇਪੀ ਦਾ ਪਿੰਡਾਂ ਚੋਂ ਪੈਂਦੀ ਨਹੀਂ ਭਾਈ ਕਿਤੇ, ਜੋਰ ਲਾ ਲੈਣ
ਹੂੰ।
ਬੀਜੇਪੀ ਦੀ ਪਿੰਡ ਵੋਟ ਨਹੀਂ ਹੈ।
ਕਿਸੇ ਪਿੰਡ 'ਚ ਨਹੀਂ। ਆਹ ਆਹ ਸਾਰੇ ਇਲਾਕੇ ਦਾ ਪੈਂਦੀ ਕਿਤੇ ਜੋਰ ਲਾ ਲੈ।
ਵਿਰੋਧ ਵੀ ਕਰ ਰਹੇ ਨੇ ਲੋਕ, ਵਿਰੋਧ ਵੀ ਇਸੇ ਗੱਲ ਕਰਕੇ ਆ।
ਹਾਂ, ਉਧਰ ਘੇਰਦੇ ਨਾ
ਹਾਂ
ਜੇ ਕਿਸਾਨਾਂ ਨਾਲ ਸਹਿਮਤੀ ਕਰਨ, ਚੱਲ ਕਿਵੇਂ ਨਾ ਕਿਵੇਂ ਉਹਨਾਂ ਨੂੰ ਕਹਿ ਕੇ ਠਾਲਣਾ, ਫਿਰ ਵਿਰੋਧ ਵੀ ਕਾਹਦਾ ਇਹ? ਉਹਨਾਂ ਦੇ ਮੰਨਣ। ਅੱਸੀ ਪਰਸੈਂਟ ਲੋਕ ਖੇਤੀ ਕਰਦੇ ਨੇ, ਨਿਰਭਰ ਨੇ, ਤੇ ਗੌਰਮੈਂਟ ਉਹਨਾਂ ਦੀ ਇੱਕ ਵੀ ਨਹੀਂ ਸੁਣਦੀ, ਵੀਹ ਪਰਸੈਂਟ ਨੂੰ ਤਾਹਾਂ ਚੱਕੀ ਫਿਰਦੀ ਹੈ।
ਹਾਂ। ਅੱਛਾ, ਪੰਜਾਬ ਸਰਕਾਰ ਨੇ ਆ ਪਿਛਲੇ ਸਮੇਂ 'ਚ ਬਿਜਲੀ ਕਿਵੇਂ ਦਿੱਤੀ ਆ? ਕਿਉਂਕਿ ਬਿਜਲੀ ਨੂੰ ਲੈ ਕੇ ਵੀ ਉਹਨਾਂ ਦਾ ਪ੍ਰਚਾਰ ਚੰਗਾ, ਕਹਿੰਦੇ ਕਿਸਾਨ ਖੁਸ਼ ਆ ਬਿਜਲੀ ਤੋਂ।
ਪੂਰਾ ਖੁਸ਼ ਹਾਂ, ਕਦੇ ਰਾਤ ਨੂੰ ਨਹੀਂ ਗਏ, ਕਣਕ ਦੇਣੇ ਰਮਾਉਂਦੇ ਰਹੇ ਹਾਂ।
ਹਾਂ
ਇਹ ਇਹ ਅਸੀਂ bhagwant maan ਦੀ ਸ਼ਾਬਾਸ਼ੀ ਕਹਿੰਦੇ ਹਾਂ।
ਹਾਂ
ਇਹ ਗੱਲ ਨਹੀਂ ਹੈ ਵੀ ਉਹ ਨਹੀਂ ਹੈ, ਜਿਹੜਾ ਕੰਮ ਕਰਿਆ ਉਹਨੂੰ ਮੰਨਦੇ ਆ, ਕਰਿਆ।
ਜਿਹੜਾ ਕੰਮ ਕਰਿਆ ਉਹਦਾ ਸਹੀ
ਕਦੇ ਰਾਤ ਨੂੰ ਨਹੀਂ ਗਏ, ਜਦ ਜਾਂਦੇ ਬਟਨ ਤਿਆਰ ਹੁੰਦਾ, ਚਾਹੇ ਕੋਸਰ ਰਮਾ ਲਿਆ, ਦਿਨੇ ਰਮਾਇਆ, ਕਦੇ ਪਾਲੇ ਨਹੀਂ ਮਰੇ।
ਹਾਂ,
ਅੱਗੇ ਵਾਲੀਆਂ ਸਰਕਾਰਾਂ ਚੱਲ ਵੀ ਰਾਤ ਦੇ ਬਾਰਾਂ ਵਜੇ ਲਾਈਟ ਆਈ ਆ, ਚਾਰ ਵਜੇ ਤੜਕੇ ਦੇ ਵਗ ਗਈ।
ਚੰਗਾ ਕੰਮ ਬੜਾ।
ਚੰਗਾ ਵੀ ਕੰਮ ਹੈ
ਉਹ ਪਾਲਾ ਪਾਲਾ ਤੀ, ਇਹ ਸਿਰੇ ਦਾ ਕੰਮ ਕਰਿਆ ਉਹਨੇ ਲਾਈਟ ਦਾ। ਅੱਛਾ, ਮੰਡੀਆਂ ਦਾ ਪ੍ਰਬੰਧ ਵਧੀਆ ਰਿਹਾ ਜਿੰਨਾ ਚਿਰ ਇਹਨਾਂ ਦੇ ਰਹੇ ਨੇ ਸੀਜ਼ਨ।
ਹੂੰ
ਮੰਡੀ 'ਚ ਕੋਈ ਤਕਲੀਫ ਨਹੀਂ ਆਈ ਜ਼ਿਮੀਂਦਾਰ ਨੂੰ, ਕੋਈ ਬਾਰਦਾਨੇ ਦੀ, ਕੋਈ ਚੱਕ ਚਕਾਈ ਦੀ, ਕੋਈ ਕੁਛ ਨਹੀਂ ਹੋਇਆ। ਇਹ ਕੰਮ ਤਾਂ ਵਧੀਆ ਕਰੇ ਨੇ ਵਿੱਚ।
ਚੱਕੀ ਕੇ ਕਣਕ ਦਾ ਪਈ ਮੰਡੀ 'ਚ ਰੁਲ ਰਹੀ ਹੈ।
ਓਏ ਮੰਡੀਆਂ 'ਚ ਫਿਰ ਜ਼ਿਆਦਾ ਹੀ ਪਈ ਆ, ਉਹ ਤਾਂ ਉਹਦੇ ਕਰਕੇ ਬਾਰਦਾਨੇ ਦੀ ਵੀ ਘੋਟ ਪਈ ਗਈ, ਇਕੱਠੀ ਆਹ ਮੀਂਹ ਕਰਕੇ ਇਕੱਠੀ ਹੋ ਗਈ, ਉਹਦੇ ਕਰਕੇ ਹੁਣ ਚੱਕੀ ਜਾ ਰਹੇ ਨੇ, ਜਾ ਰਹੇ ਨੇ।
ਮਾਨ ਉਹਦਾ ਬੇ
ਆਪਾਂ ਨੂੰ ਪੈਸੇ ਆਪਣੇ ਆ ਗਏ, ਆਪਦੀ ਚੱਕੀ ਜਾਊਗੀ ਸਰਕਾਰ ਦੀ ਕਣਕ, ਆਪਾਂ ਨੂੰ ਕੀ ਲੋੜ।
ਕਾਹਨੂੰ
ਹੂੰ।
ਉਹ ਆੜ੍ਹਤੀ ਦਾ ਬੈਠਣ ਵਾਲੇ
ਉਹ ਆੜ ਤੇ ਬੈਠੇ ਰਹਿਣ, ਤੈਨੂੰ ਆ ਤੇਰੇ ਪੈਸੇ ਤੇਰੇ ਖਾਤੇ 'ਚ ਆ ਗਏ।
ਬਾ- ਬਾਪੂ ਦੀ ਆੜਤ ਤਾਂ ਨਹੀਂ ਕਿਤੇ?
ਨਾ ਇਹਦੀ ਨਹੀਂ ਆੜਤ ਨਹੀਂ।
ਆੜ ਦਾ ਕਰਨ ਭਾਈ, ਹੁਣ ਗੱਲ ਕਰ ਰਹੇ।
ਇਹ।
ਹਾਂਜੀ।
ਹਾਂਜੀ, ਦੱਸੋ ਜੀ ਸਾਨੂੰ ਕੀ।
ਨਹੀਂ, ਉਹ ਉਹ ਜਿਹੜੀ ਗੱਲ ਉਹਨਾਂ ਨੇ ਕਹੀ ਆ ਨਾ ਕਿ ਮੋਟਰਾਂ ਦੀ ਬਿਜਲੀ ਵਧੀਆ ਆਈ ਆ
ਬਿਲਕੁਲ ਹਾਂਜੀ, ਆਉਂਦੀ ਰਹੀ ਹੈ,
ਆਈ ਆਈ
ਤੇ ਕਣਕ ਟਾਈਮ ਸਿਰ ਵਿਕ ਕੇ ਪੈਸੇ ਵੀ ਛੇਤੀ ਆ ਗਏ,
ਆ ਗਈ ਆ।
ਬਿਲਕੁਲ ਜੀ, ਮਿਲ ਗਏ, ਕੋਈ ਸ਼ੱਕ ਨਹੀਂ।
ਤੇ ਫਿਰ ਕਿਸਾਨੀ ਤਾਂ ਹੱਕ 'ਚ ਹੋਣੀ ਚਾਹੀਦੀ ਝਾੜੂ ਦੇ।
ਨਹੀਂ, ਝਾੜੂ ਦੇ ਹੱਕ 'ਚ ਕਿਸਾਨੀ ਜਿਹੜਾ ਕੈਂਡੀਡੇਟ ਨਹੀਂ,
ਇਹ ਬੰਦਾ ਨਹੀਂ ਜੀ ਜਿਹੜਾ ਕੈਂਡੀਡੇਟ ਆ, ਇਹ ਕੈਂਡੀਡੇਟ ਨਹੀਂ ਹੈ।
ਹਾਂ।
ਕੈਂਡੀਡੇਟ ਇਹ ਸੀਟ ਤੇ ਗਾਂਧੀ ਵਧੀਆ ਸਭ
ਕੈਂ
ਅੱਛਾ।
ਤੋਂ।
ਜਿਹੜਾ ਕੈਂਡੀਡੇਟ ਹੈ ਜੀ ਉਹ ਸਾਡੇ ਸਾਨੂੰ ਗਾਂਧੀ ਪਾਰਟੀ
ਕੈਂਡੀਡੇਟ ਦੀ ਗੱਲ ਆ, ਪਾਰਟੀ ਦਾ ਤੈਨੂੰ ਦੱਸਿਆ ਵੀ ਅਸੀਂ ਅਕਾਲੀ ਨਾਲ ਵੀ ਸੰਬੰਧ ਆ, ਪਾਰਟੀ ਦਾ ਸਾਨੂੰ ਕੋਈ ਮਤਲਬ ਨਹੀਂ, ਸਾਨੂੰ ਤਾਂ ਕੈਂਡੀਡੇਟ ਨਾਲ ਮਤਲਬ।
ਹਾਂ ਹੂੰ ਨਸ਼ੇ ਦੀ ਗੱਲ ਆ ਹਨਾ, ਖਸਖਸ ਦੀ ਗੱਲ ਕਰੀ ਸੀ ਵੀ ਗਾਂਧੀ ਸਾਹਿਬ ਕਹਿੰਦੇ ਨੇ ਵੀ ਖਸਖਸ ਦੀ ਖੇਤੀ ਹੋ ਜਾਵੇ। ਅੱਜ ਬਹੁਤ ਲੋਕ ਨੇ ਜਿਹੜੇ ਇਸ ਚੀਜ਼ ਦੀ ਦੁਹਾਈ ਦਿੰਦੇ ਨੇ, ਆਪਾਂ ਨੂੰ ਸ਼ਾਇਦ ਨਹੀਂ ਪਤਾ ਲੱਗਦਾ, ਕਹਿੰਦੇ ਜਿਹੜੀ ਜੀਭ ਥੱਲੇ ਰੱਖਣ ਵਾਲੀ ਗੋਲੀ ਪੰਜਾਬ 'ਚ ਚੱਲ ਰਹੀ ਹੈ ਵੀ ਬਹੁਤ ਨੁਕਸਾਨਦੇਹ ਆ। ਤੁਸੀਂ ਆਲੇ ਦੁਆਲੇ ਕਿਹੋ ਜਿਹਾ ਕਿ ਮਾਹੌਲ ਦੇ ਕਿੰਨੇ ਕੁ ਲੋਕ ਇੱਥੇ ਤੁਹਾਡੇ ਆਲੇ ਦੁਆਲੇ ਵੀ ਜਾਂਦੇ ਹੋਣੇ?
ਸਾਡੇ ਵੀ ਹੈਗੇ ਨੇ ਜੀ ਗੋਲੀਆਂ ਵਾਲੇ, ਪਰ ਹੁਣ ਨਾਮ ਨਹੀਂ ਲੈਂਦਾ ਕੋਈ ਅਗਲਾ, ਇਹ ਨਹੀਂ ਪਤਾ ਜਿਵੇਂ ਹੁਣ ਲੜ ਰਹੇ ਨੇ, ਕੋਈ ਡਾਂਗ ਚੱਕੀ ਆ ਜੇ ਕੋਈ।
ਹਾਂ
ਹਾਂ, ਤੁਹਾਨੂੰ ਡੰਡਾ ਲੈ ਕੇ
ਹਾਂ
ਹਾਂ, ਹੁਣ ਆਹ ਲੜ ਰਹੇ ਨੇ ਨਸ਼ੇ ਵਾਲੀ ਨੇ ਇਹ। ਇਹ ਉਰੇ ਮੁੰਡਾ ਛੱਡਿਆ ਤੇ ਆਪਦੇ ਪਿੰਡ ਵੀ ਮਤਲਬ ਨਸ਼ੇ ਤੋਂ ਵੀ ਰਹਿ ਜੂਗਾ ਉਰੇ, ਉਹ ਲੈਣ ਵਾਲੇ ਆ ਗਏ ਦੋ ਉਹਨੂੰ ਨਸ਼ੇ ਵਾਲੇ ਵੀ ਲੈ ਜਾਂਦੇ, ਰਿਸ਼ਤੇਦਾਰੀ ਛੱਡਿਆ ਸੀ ਭਾਣਜਾ ਜੀ ਉਰੇ ਦਾ।
ਅੱਛਾ, ਇੱਕ ਇੱਕ ਰਿਸ਼ਤੇਦਾਰੀ ਛੱਡਿਆ ਸੀ? ਅੱਛਾ,
ਹਾਂ, ਉਹ ਨਸ਼ੇ ਵਾਲਿਆਂ ਦਾ ਹੀ ਰੌਲਾ ਪੈ ਰਿਹਾ
ਨਸ਼ਾ ਨਸ਼ਾ ਲੱਗਦਾ ਕਦੇ ਨਸ਼ਾ ਨਸ਼ੇ ਨੂੰ ਕੋਈ ਸਰਕਾਰ ਰੋਕ ਸਕਦੀ ਹੈ?
ਨਹੀਂ, ਇਹ ਤਾਂ ਲੋਕਾਂ ਲੋਕਾਂ ਚਾਰੀ ਹੈ, ਜਿਵੇਂ ਅੱਤਵਾਦ ਪਬਲਿਕ ਨੇ ਰੋਕਿਆ ਸੀ ਕਿ ਨਹੀਂ, ਇਸ ਤਰ੍ਹਾਂ ਜੇ ਲੋਕ ਉੱਠਣ, ਜਿਵੇਂ ਹੁਣ ਅਸੀਂ ਤੁਹਾਨੂੰ ਕਿਹਾ ਵੀ ਖਸਖਸ ਦੀ ਖੇਤੀ ਪਿੰਡਾਂ 'ਚ ਜਾਂ ਅਫੀਮ ਦੀ ਖੇਤੀ, ਪੋਸਤ ਦੀ ਖੇਤੀ ਜੇ ਹੋਵੇ ਤਾਂ ਅਸੀਂ ਚਿੱਟੇ ਦਾ ਵਿਰੋਧ ਕਰਾਂਗੇ, ਫਿਰ ਅਸੀਂ ਖਸਖਸ ਵਾਲੇ ਪਾਸੇ ਉਹ ਕਰਾਂਗੇ।
ਮਾੜੀ ਮੋਟੀ ਇੱਕ ਮਰਲਾ ਡੇਢ ਮਰਲਾ ਦਾ ਹੋਵੇ।
ਬਈ। ਨਾਲੇ ਇਹ ਸਰਕਾਰ ਆ, ਸਰਕਾਰ ਦਾ ਹੁਣ ਨਸ਼ੇ ਵਾਲਿਆਂ ਦਾ ਉਹ ਕਰ ਰਹੀ ਹੈ, ਜਿਵੇਂ ਹੁਣ ਝੋਟਾ ਸੀ ਉਧਰ, ਉਹਨੂੰ ਤਾਂ ਪੁਲਿਸ ਤੰਗ ਕਰ ਰਹੀ ਸੀ, ਨਸ਼ੇ ਵਾਲਿਆਂ ਨਸ਼ੇ ਵਾਲਿਆਂ ਦੇ ਨਾਲ ਮਿਲੀ ਹੋਈ ਹੈ ਸਰਕਾਰ।
ਹਾਂ,
ਸਰਕਾਰ ਤਾਂ ਆਪ
ਹਾਂ,
ਨਾਲੇ ਇੱਕ ਵਾਰੀ ਬੰਦਾ ਚਾਹੇ ਝੋਟਾ ਰਿਹਾ ਵੀ ਹੋ ਗਿਆ, ਪਰ ਜਿਹੜੇ ਕਈ ਪਰਚਿਆਂ 'ਚ ਉਹਨੇ ਉਲਝ ਗਿਆ ਉਹ ਤਾਂ ਹੁਣ ਆਪਣੇ ਆਪ ਜੋਗਾ ਹੀ ਰਹਿ ਜਾਂਦਾ ਬੰਦਾ ਬਾਅਦ 'ਚ।
ਪਕਾਉਂਦੀ ਹੈ ਜੀ ਨਸ਼ਾ। ਬਿਲਕੁਲ ਜੀ, ਬਿਲਕੁਲ ਬਿਲਕੁਲ। ਤਰੀਕਾਂ ਤੇ ਕੋਈ ਨਹੀਂ ਜਾਂਦਾ, ਤਰੀਕ ਤੇ ਝੋਟਾ ਹੀ ਜਾਊਗਾ ਜੀ, ਹੋਰ ਕੋਈ ਬੰਦਾ ਨਹੀਂ ਆਉਂਦਾ।
ਹਾਂ, ਇੱਕ ਬਾਪੂ ਜੀ ਐਂ ਦੱਸੋ ਮੈਨੂੰ ਵੀ ਨਸ਼ੇ ਤੇ ਜਵਾਕ ਲੱਗਦਾ ਕਿਉਂ ਆ?
ਆਜੋ ਜੀ, ਆਜੋ।
ਤੁਸੀਂ ਤਾਂ ਨਾ ਹੰਢਾਈ ਆ ਜ਼ਿੰਦਗੀ, ਦੇਖਿਆ, ਤੁਹਾਡਾ ਸਮਾਂ ਵੀ ਲੰਘਿਆ, ਉਦੋਂ ਤਾਂ ਨਾ ਨਸ਼ਿਆਂ ਦੇ ਨਾਂ ਸੀਗੇ ਜਿਹੜੇ ਸਾਡੇ ਟਾਈਮ 'ਚ ਇਸ ਟਾਈਮ ਅਸੀਂ ਸੁਣ ਰਹੇ ਆ। ਵੀ ਕਾਹਤੋਂ ਲੱਗਦਾ? ਬਹੁਤ ਜਣੇ ਕਹਿੰਦੇ ਨੇ ਵੀ ਕੰਮ ਕੰਮ ਨਹੀਂ ਹੈਗਾ ਤਾਂ ਕਰਕੇ ਆ।
ਇਹ ਨਸ਼ੇ 'ਚ ਬਾਈ ਕੰਮ ਤਾਂ ਜਵਾਕ ਕਰਦੇ ਨਹੀਂ, ਹੁਣ ਤਰੱਕੀ ਹੋ ਗਈ।
ਹਾਂ
ਇਹ ਜਿਹੜਾ ਬੇਲ ਦਾ ਕਾਰਨ ਹੈ ਤੇ ਭੈੜੀ ਸੰਗਤ ਦਾ ਕਾਰਨ ਹੈ, ਮੇਨ ਗੱਲ। ਸਕੂਲਾਂ 'ਚ ਵੀ ਇਹੀ ਕੁਛ ਸਿੱਖਿਆ ਮੁੰਡੇ, ਆਹ ਮੁੰਡੇ ਇਕੱਠੇ ਹੋ ਕੇ ਸਕੂਲਾਂ 'ਚ ਮਾਸਟਰ ਘੱਟ ਧਿਆਨ ਦਿੰਦੇ ਨੇ, ਡਰਦੇ ਨਹੀਂ ਮਾਸਟਰਾਂ ਤੋਂ, ਇਕੱਠੇ ਹੋ ਕੇ ਮੀਟਿੰਗਾਂ ਕਰਕੇ ਇਹੀ ਕੁਛ ਚੱਲਦਾ ਸਾਰਾ ਕੁਛ।
ਹੂੰ ਹੂੰ
ਨਸ਼ਾ ਇਹ ਤਾਂ ਹੀ ਦੇਖ ਕੇ ਦੂਆ ਮੈਂ ਤੈਨੂੰ ਤੂੰ ਮੈਨੂੰ, ਜਵਾਕਾਂ ਨੂੰ ਪਤਾ ਨਹੀਂ ਵੀ ਇਹ ਨਸ਼ੇ ਦੇ ਰਿਜ਼ਲਟ ਕੀ ਨਿਕਲਣਗੇ, ਇਹਦਾ ਮਗਰੋਂ ਹੀ ਪਤਾ ਲੱਗੂ। ਪਰ ਉਹ ਦੇਖੋ ਦੇਖੋ ਫਲਾਣਾ ਕਰਦਾ, ਉਹਦਾ ਕੀ ਹੋ ਗਿਆ, ਆਪਾਂ ਵੀ ਕਰਾਂਗੇ।
ਅਣਘੋਲ ਚ ਅਣਘੋਲ ਦਾ ਆਪਣਾ ਉਮਰ
ਬਸ ਅਣਭੋਲ ਹੈ ਇਹਦਾ, ਜਿੱਧਰ ਮਰਜ਼ੀ ਲਾ ਲੈ, ਇਹ ਬੱਚਾ ਪੀੜ੍ਹੀ ਹੈ।
ਲੋਕਾਂ ਨੂੰ ਜ਼ਿਆਦਾ ਬਾਹਰ
ਜੇ ਨਸ਼ਾ ਹੀ ਬੰਦ ਹੋਵੇ ਫਿਰ ਬੱਚਿਆਂ ਨੂੰ ਮਿਲੇਗੀ ਕੁਛ ਵੀ ਨਹੀਂ ਮਿਲਦਾ, ਬੱਚੇ ਕੁਛ ਨਹੀਂ ਖਾਂਦੇ। ਜੇ ਹੁਣ ਖਸ ਖਸ ਬੀਜ ਲੈ ਸਿੱਧੇ ਸਾਹਮਣੇ ਉਹਨਾਂ ਦੇ ਆਹ ਭੁੱਜੀ ਭਾਜੀ ਕਰ ਲੈ, ਉਹ ਦਾਲ ਨਹੀਂ ਖਾਣਗੇ, ਕਹਿੰਦੇ ਅਸੀਂ ਨਹੀਂ ਖਾਂਦੇ ਜੀ, ਇਹ ਤਾਂ ਉਹ ਨਸ਼ਾ ਹੈ। ਪਰ ਉਹ ਨਸ਼ੇ ਦਾ ਨਹੀਂ ਪਤਾ, ਉਹ ਨਸ਼ਾ ਲੱਗ ਕੇ ਖਾਂਦੇ ਨੇ।
ਮੈਡੀਕਲ ਨਸ਼ਾ ਜ਼ਿਆਦਾ, ਮੈਡੀਕਲ
ਆਹ ਮੈਡੀਕਲ ਨਸ਼ਾ ਜ਼ਿਆਦਾ ਹੈ, ਉਹਦੇ ਕਰਕੇ ਹੈ।
ਮੈਂ ਮੈਂ ਇਹ ਇਦਾਂ ਪੁੱਛਿਆ ਨਾ ਕਿਉਂਕਿ ਨਾ ਤੁਹਾਡੇ ਟਾਈਮ ਮੋਬਾਈਲ ਸੀਗੇ, ਨਾ ਤੁਹਾਡੇ ਟਾਈਮ ਮੋਟਰਸਾਈਕਲ ਹੋਣੇ ਆ ਘੁੰਮਣ ਫਿਰਨ ਨੂੰ, ਵੀ ਤੁਹਾਡਾ ਉਹ ਵੇਲਾ ਕਿਵੇਂ ਸੀਗਾ?
ਹਾਂ,
ਤੁਹਾਡੀ ਉਹ ਜਵਾਨੀ ਵਾਲੀ ਪਰਵਰਿਸ਼ 'ਚ ਸਕੂਲ ਜਦੋਂ ਪੜ੍ਹਨ ਦਾ ਟਾਈਮ ਹੁੰਦਾ ਸੀਗਾ, ਤੁਹਾਡਾ ਵਕਤ ਲੰਘਦਾ ਕਿਵੇਂ ਸੀ?
ਸਾਡਾ ਵਕਤ ਤਾਂ ਉਦੋਂ ਸਾਰੀ ਬਾਹਲੀ ਮਹਿੰਗਾਈ ਨਹੀਂ ਤੀ ਭਾਈ।
ਹਾਂ,
ਸਾਡੇ ਵੇਲੇ ਤਾਂ, ਮੈਂ ਮੇਰੀ ਗੱਲ ਸੁਣ ਲੈ, ਪਝੱਤਰ ਸਾਲ ਦੀ ਮੇਰੀ ਉਮਰ ਹੈ, ਅਸੀਂ ਤਾਂ ਬਾਰਾਂ ਰੁਪਈਏ ਦੀ ਡੀਜ਼ਲ ਦੀ ਢੋਲੀ ਭਰਾ ਕੇ ਵੀ ਕੰਮ ਕਰਿਆ
ਪਚੱਤਰ ਸਾਲ ਦੀ ਉਮਰ
ਅੱਛਾ,
ਇੰਜਣ 'ਚ, ਬਾਰਾਂ ਰੁਪਈਏ ਦੀ ਢੋਲੀ ਨਾਲ ਡੇਢ ਸੌ ਦਾ ਢੋਲ ਐਨ ਆਮ ਹੀ ਮਿਲਦਾ ਸੀ ਆਮ।
ਜਦ ਸਾਡੇ ਵੇਲੇ ਦੀ।
ਹਾਂ
ਅੱਛਾ, ਹੋਰ ਕੋਈ ਚੀਜ਼ ਜਿਹੜੀ ਬਸ ਲੈਣ ਜਾਂਦੇ ਤੇ ਤੈਨੂੰ ਮੈਂ ਉੱਨੀ ਸੌ ਸੱਤਰ ਦੀ ਗੱਲ ਦੱਸਦਾ, ਉੱਨੀ ਸੌ ਸੱਤਰ ਦੇ ਵਿੱਚ ਰਮੀ ਸਾਈ ਰਮੀ ਸਾਈਕਲ ਲਿਆਂਦਾ ਸੱਤਰ ਰੁਪਈਆਂ ਦਾ।
ਹਾਂਜੀ। ਅੱਛਾ।
ਹੁਣ ਟੀਪ ਡੇਢ ਸੌ ਦੀ ਹੈ, ਕੱਲੀ ਟੀਪ ਡੇਢ ਸੌ ਦੀ। ਉਦੋਂ ਸੱਤਰ ਦਾ ਉਹ ਹੈ, ਮੇਰੇ ਕੋਲ ਰਸੀਦ ਵੀ ਆ, ਫੋਟੋ ਖਿੱਚਣੀ ਹੈ, ਤੈਨੂੰ ਦਿਖਾ ਦਿੰਦਾ, ਉਦੋਂ ਸਾਹਮਣੇ ਬੈਠਾ।
ਹਾਂ, ਸਾਂਭੀ ਘਰੇ।
ਹਾਂ, ਪੂਰੀ ਆ ਮੇਰੀ ਜੇਬ 'ਚ।
ਹਾਂ ਜੇ ਉਹ ਕੱਢਿਓ ਕੱਢਿਓ ਕੱਢਿਓ।
ਹਾਂ ਲਾ, ਇਹ ਬੜੀ ਗੱਲ ਹੈ ਕੋਈ।
ਇਹ ਸਾਡੇ ਬਹੁਤ ਪੁਰਾਣੇ ਨੰਬਰਦਾਰ ਨਹੀਂ ਸਾਡੇ।
ਨਹੀਂ, ਬਹੁਤ ਸੋਹਣੀ ਗੱਲ ਹੈ। ਦੇਖੋ ਸਾਨੂੰ ਤਾਂ ਹੁਣ ਦੱਸੋਗੇ ਤਾਂ ਪਤਾ ਲੱਗੂ, ਅਸੀਂ ਤਾਂ ਜੰਮੇ ਹੀ ਆ ਨਾ ਨੱਬਿਆਂ ਜਾ ਕੇ ਆ।
ਇਹ ਚੀਜ਼ਾਂ ਖੈਰ ਪਾਈ ਉਹ ਟਾਈਮ ਉਦੋਂ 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 ਟਾਈਮ ਹੀ ਤਾਂ ਹੀ ਟਾਈਮ ਵਧੀਆ ਲੱਗਦਾ ਸੀ।
ਹਾਂ,
ਆਹ ਦੇਖੋ, ਨਾਲੇ ਪਰਚੀ ਦੀ ਹਾਲਤ ਦੇਖੋ ਕਿੰਨੀ ਉਹ ਹੈ।
ਸਾਹ ਪਈ ਆ ਦੇਖ।
ਦੇਖੋ ਇੰਨਾ ਇੰਨੀ ਦੇਰ ਦੀ ਪਰਚੀ ਤੁਸੀਂ ਰੱਖ ਲਓਗੇ ਜੀ?
ਕੀ ਬਾਤ।
ਕਿਹੜੇ ਸੰਨ ਦੀ ਹੈ ਜੀ?
ਲਾ ਆਹ ਦੇਖ ਲੈ, ਲਾ
ਇੱਥੇ ਥੱਲੇ ਰੱਖ ਦਿਓ ਜੀ।
ਇੱਥੇ ਰੱਖ ਲਓ।
ਆ ਦੇਖ ਲਓ, ਨਾਲੇ ਸਾਈਕਲ ਰਮੀ ਆ ਇਹ ਇੱਕ ਸੌ ਸੱਤਰ ਦਾ ਸਾਰੇ।
ਅਠਾਹਠ ਦੀ, ਬਾਰਾਂ ਦੋ ਉੱਨੀ ਸੌ ਅਠਾਹਠ।
ਇਹ ਤੁਹਾਡੇ ਤੁਹਾਡੇ ਨਾਂ ਦਾ ਪਹਿਲਾਂ ਕਿਹਦਾ ਨਾਂ ਤੇ ਆਈ?
ਮੇਰਾ ਡੈਡੀ ਹੈ ਜੀ ਕਪੂਰ ਸਿੰਘ,
ਕਪੂਰ ਸਿੰਘ
ਕਪੂਰ ਸਿੰਘ ਇਹਨਾਂ ਦੇ ਡੈਡੀ ਸੀ।
ਹੂੰ ਬਾਰਾ ਸਿੰਘ,
ਸਨ ਆਫ ਪਿੰਡ
ਗਾਜੇਵਾਸ,
ਗਾਜੇਵਾਲ ਜੀ,
ਤੇ ਅੱਗੇ ਤਹਿਸੀਲ ਕਿਹੜੀ ਹੈ ਜੀ?
ਸਮਾਣਾ,
ਤਹਿਸੀਲ ਸਮਾਣਾ, ਡਿਸਟ੍ਰਿਕਟ ਪਟਿਆਲਾ।
ਹਾਂ ਹਾਂ,
ਡਿਸਟ੍ਰਿਕਟ ਪਟਿਆਲਾ।
ਇੱਕ ਸੌ ਸੱਤਰ ਰੁਪਏ ਸਾਈਕਲ ਹੈ ਜੀ।
ਕੀ ਬਾਤ ਹੈ।
ਹੁਣ ਟੀਪ ਨਹੀਂ ਆਉਂਦੀ।
ਕਿਉਂ ਚਾਚਾ?
ਅਮਰਜੀਤ ਸਾਈਕਲ ਸਟੋਰ ਤੋਂ ਖਰੀਦਿਆ ਹੋਇਆ ਹੈ।
ਹਾਂਜੀ, ਇਹ ਤਾਂ ਹੁਣ ਉਹ ਵੀ ਨਹੀਂ ਹੋਣਾ, ਸਾਈਕਲ ਸਟੋਰ ਵਾਲੇ
ਹਾਂ,
ਹਾਂ,
ਨੇ ਬੰਦ ਕਰਿਆ ਹੋਇਆ।
ਉਹ ਵੀ ਬਾਗੇ ਹੋਣਗੇ।
ਲੈ ਤੁਹਾਨੂੰ ਪੁਰਾਣੀ ਯਾਦਗਾਰ ਦੱਸਦੀ ਇੱਕ ਭਾਈ, ਆਹ ਕੁਸ਼ਤੀ ਹੁਣ ਲਾ ਲਾ ਸੱਤਰ ਕਿੱਡੀ ਕੁ ਗੱਲ ਹੈ।
ਕੀ ਬਾਤ ਹੈ। ਹਾਂ,
ਅਸੀਂ ਪੂਰੇ ਜਵਾਨ ਤੇ,
ਉਦੋਂ ਇਹ ਨਸ਼ੇ ਨਹੀਂ ਹੁੰਦੇ ਤੇ ਜੀ,
ਉਦੋਂ ਨਸ਼ੇ
ਉਦੋਂ ਕੋਈ ਨਸ਼ਾ ਨਹੀਂ ਤੀ, ਕੋਈ ਕੁਛ ਨਹੀਂ ਤੀ।
ਉਦੋਂ ਤਾਂ ਲੋਕ ਮਿਹਨਤ ਕਰਦੇ ਤੇ ਉਦੋਂ।
ਚਾਅ ਕਿੰਨਾ ਹੋਇਆ ਉਹ ਸਾਈਕਲ ਦਾ?
ਪੂਰਾ ਜੀ ਚਾਓ ਕਿਵੇਂ ਨਾ ਹੋਵੇ।
ਲੋਕੀ ਦੇਖਣ ਆਉਂਦੇ ਸੀ ਪਿੰਡ ਦੇ ਵਿੱਚ
ਸਾਡੇ ਪਿੰਡ 'ਚ ਸਾਈਕਲੇ ਸਾਰੇ ਦਸ ਪੰਦਰਾਂ ਤੇ, ਦਸ ਪੰਦਰਾਂ ਸਾਈਕਲ ਤੇ।
ਹੁਣ ਆਹ ਚੀਜ਼ਾਂ ਉਦੋਂ ਕਿੱਥੇ ਦੀਆਂ ਜੇ ਹੁਣ ਤਾਂ ਹੁਣ ਤਾਂ ਮੌਜ ਹੈ।
ਇੱਕ ਸਾਲ ਸਾਈਕਲ ਤੇ ਨਾਭੇ ਪੜਿਆ ਭਾਈ।
ਅੱਛਾ,
ਮੰਗ ਕੇ ਲੈ ਜਾਂਦਾ ਸੀ ਦੂਆ ਦੂਏ ਤੋਂ
ਹਾਂ, ਨਾਭੇ ਇੱਥੋਂ ਹੀ ਜਾਂਦੇ ਰਹੇ ਉਸੇ ਸਾਈਕਲ ਤੇ ਅਸੀਂ।
ਕੀ ਬਾਤ।
ਬਹੁਤ
ਉਦੋਂ ਭਾਈ ਮੰਗ
ਉਸ ਟਾਈਮ ਲੋਕਾਂ ਨੂੰ ਚਾਅ ਸੀ ਚੀਜ਼ ਦੇਖਣ ਦਾ।
ਵਧੀਆ ਸਾਈਕਲ ਤੀ। ਹਾਂ
ਜੇ ਤੁਸੀਂ ਕੋਈ ਨਵੀਂ ਚੀਜ਼ ਲੈ ਕੇ ਆਏ ਹੋ, ਸਾਈਕਲ ਲੈ ਕੇ ਆਏ ਹੋ, ਟੀਵੀ ਲੈ ਕੇ ਆਏ ਹੋ, ਤੁਹਾਡੇ ਕੋਲ ਲੋਕ ਆ ਕੇ ਘਰੇ ਦੇਖਣ ਆਉਂਦੇ ਸੀ।
ਉਦੋਂ ਤਾਂ ਚੱਲ ਉਦੋਂ ਕਿੱਥੇ ਇਹ ਚੀਜ਼ਾਂ।
ਹਾਂ,
ਹੁਣ ਕਿਸੇ ਨੂੰ ਕਿਸੇ ਦਾ ਚਾਅ ਨਹੀਂ, ਚਾਹੇ ਹਵਾਈ ਜਹਾਜ਼ ਲੈ ਕੇ ਆ ਜਾਓ, ਅਗਲਾ ਕਹਿੰਦਾ ਲੈ ਕੇ ਆਇਓ ਆਪਣੇ ਵਾਸਤੇ ਲੈ ਕੇ, ਸਾਨੂੰ ਕੀ ਪਾ।
ਹੁਣ ਤਾਂ ਪਿੰਡਾਂ ਦਾ ਮਾਹੌਲ ਵੀ ਕਹਿੰਦੇ ਵੀ ਸ਼ਹਿਰਾਂ ਵਾਂਗਾ, ਗੁਆਂਢ 'ਚ ਕੀ ਹੋ ਰਿਹਾ ਕੋਈ ਕਿਸੇ ਨੂੰ ਕੋਈ ਮਤਲਬ ਨਹੀਂ ਕਿਸੇ ਨਾਲ। ਬਹੁਤੇ ਪਿੰਡਾਂ 'ਚ ਇਹ ਮਾਹੌਲ ਬਣ ਰਿਹਾ।
ਨਾ ਨਾ ਉਹ ਜਾਣੀ ਹੋਰ ਹੈ ਗਮਾਂਡ 'ਚ ਤਾਂ ਬਾਈ ਇੱਥੇ ਸਾਰੇ ਜਦ ਕੋਈ ਮਾੜਾ ਮੋਟਾ ਰੌਲਾ ਰੱਪਾ ਪੈਂਦਾ, ਬਾਹਰ ਨਿਕਲ ਕੇ ਹਰ ਕੋਈ ਦੇਖਦਾ।
ਯਾਨੀ ਤੁਹਾਡੇ ਹੈਗਾ ਕਈ ਪਿੰਡਾਂ ਦੇ ਵਿੱਚ ਕਹਿੰਦੇ ਵੀ ਹੁਣ ਜਿਵੇਂ ਕੋਠੀਆਂ ਬਣ ਗਈਆਂ।
ਨਹੀਂ, ਸਾਡੇ ਤਾਂ ਬਹੁਤ ਪਿਆਰ ਹੈ, ਬਹੁਤ ਪਿਆਰ ਆਪਸ ਵਿੱਚ ਕੋਈ
ਹਾਂ,
ਨਾ ਨਾ, ਸਾਡੇ ਤਾਂ ਦੇਖੋ
ਸਾਡੇ ਆਪਸੀ ਆਪਸ ਆਪਸੀ ਪਿਆਰ ਆ ਜੀ ਇੱਕ ਦੂਏ ਨਾਲ ਸਾਡੇ।
ਚੰਗੀ ਗੱਲ ਹੈ।
ਹਾਂ, ਹੁਣ ਤੁਸੀਂ ਆ ਲੜਾਈ ਝਗੜਾ ਹੋਇਆ ਸੀ, ਉਹਨੇ ਜਾ ਕੇ ਸੁਨੇਹਾ ਦਿੱਤਾ, ਕਿੰਨੇ ਮੁੰਡੇ
ਇੱਥੇ
ਹਾਂ,
ਭੱਜ ਕੇ ਗਏ। ਸਾਡੇ ਹਾਲੇ ਪਿਆਰ ਹੈ ਇੱਕ ਦੂਏ ਨਾਲ।
ਇੱਥੇ ਜਿਹੜੀ ਆ ਬੈਠਣ ਲਈ ਜਗ੍ਹਾ ਬਣਾਈ ਹੈ, ਸਾਰੇ ਅਸੀਂ ਆਪ ਆ ਘਰ ਵਾਲਿਆਂ ਨੇ ਢਾਲ ਕੇ ਬਣਾਈ ਹੈ, ਕੋਈ ਇੱਥੇ ਪੰਚਾਇਤ ਦਾ ਪੈਸਾ ਨਹੀਂ ਹੈ।
ਅੱਛਾ,
ਹਾਂ, ਆ ਆ ਅਸੀਂ ਆਪ ਕਰਾਇਆ, ਆ ਕਰਾਇਆ ਇੱਥੇ ਬੈਠਣ ਵਾਸਤੇ।
ਕੋਈ ਪੰਚਾਇਤ ਦਾ ਪੈਸਾ ਨਹੀਂ ਜੀ, ਕੋਈ ਸਾਡੇ
ਬੇਲ 'ਚ ਬਹਿਣਾ, ਇੱਥੋਂ ਕੋਈ ਮਾੜਾ ਮੰਗਤਾ ਆਵੇ, ਕੋਈ ਆਵੇ, ਇੱਥੋਂ ਦੇਖ ਕੇ ਪਾਰ ਜਾਂਦਾ ਵੀ ਬੰਦੇ ਹੀ ਬੈਠੇ ਨੇ ਕੋਈ
ਸਰਕਾਰ ਨੇ,
ਹਾਂ, ਵਿੜਕ ਵੀ
ਖੜਦਾ ਨਹੀਂ।
ਇੱਕ ਤਰ੍ਹਾਂ ਦੀ ਰਾਖੀ ਹੈ ਜੀ।
ਰਹਿੰਦੀ ਆ।
ਹਾਂ, ਬਿੜਕ ਵੀ ਰਹਿੰਦੀ ਹੈ ਇੱਥੇ।
ਹੂੰ
ਜੇ ਕਿਸੇ ਦਾ ਰੌਲਾ ਆ ਦੇ, ਹੁਣ ਉਹਨਾਂ ਨੇ ਦੱਸਤਾ ਕੁੜੀਆਂ ਨੇ ਰੌਲਾ ਰੱਪਾ ਹੋਇਆ, ਭੱਜ ਕੇ ਗਏ, ਹਟਾ ਤੇ ਹਟ ਗਏ ਜਾਂ ਡਰ ਗਏ।
ਹੂੰ,
ਇਹੋ ਜਿਹੇ ਕੰਮ ਇਹ ਇੱਥੇ ਪੂਰਾ ਹੈ। ਮਦਦ ਕਰਦੇ ਨੇ ਉਰੇ ਤਾਂ, ਸਾਡੇ ਤਾਂ ਬਹੁਤ ਮਦਦ ਕਰਦੇ ਨੇ ਭਾਈ।
ਚੰਗੀ ਗੱਲ ਹੈ ਜੀ।
ਹਾਂ,
ਸਾਡੇ ਕੋਈ ਪਾਰਟੀ ਬਾਜੀ ਨਹੀਂ ਪਿੰਡ ਦੇ ਵਿੱਚ, ਕੋਈ ਸਾਡੇ ਪਾਰਟੀ ਬਾਜੀ ਨਹੀਂ।
ਪਿੰਡ 'ਚ ਮਹਿਲਾ ਚਾਹੀਦੀ ਵੀ ਨਹੀਂ ਹੈ ਨਾ।
ਸਾਡੇ ਪਿੰਡ ਦੇ ਵਿੱਚ ਤਿੰਨ ਹਜ਼ਾਰ ਵੋਟ ਆ ਜੀ।
ਹਾਂ
ਇੱਕ ਗੁਰੂ ਘਰ ਹੈ ਸਾਡੇ, ਇੱਕ ਗੁਰਦੁਆਰਾ ਸਾਹਿਬ ਸਾਡੇ ਦੇਖਣ ਲਾਇਕ ਹੈ ਚੀਜ਼ ਬਣਾਈ ਹੋਈ ਹੈ ਜੀ। ਉੱਥੇ ਮੇਰੇ ਖਿਆਲ ਦੋ ਕਰੋੜ ਦੇ ਕੇ ਆਪਣਾ ਕਰੀਬ ਪੈਸੇ ਲੱਗੇ, ਦੋ ਢਾਈ ਕਰੋੜ ਰੁਪਏ ਦੇ
ਜ਼ਿਆਦੇ ਹੋ ਜ਼ਿਆਦੇ ਲੱਗ ਗਿਆ।
ਹਾਂ
ਨੇੜੇ ਲੱਗੇ ਉਹ ਪੈਸਾ। ਬਹੁਤ ਖੁੱਲ੍ਹੀ ਜਗ੍ਹਾ ਜੀ ਸਾਡੇ ਨਾਲੇ ਉੱਥੇ, ਜਾਣੀ ਕਿ ਸਾਰਾ ਕੁਛ ਉੱਥੇ ਹੀ ਓਕੇ।
ਹਾਂ,
ਕੋਈ ਐਸੀ ਚੀਜ਼ ਨਹੀਂ ਹੈ ਵੀ ਸਾਡੇ ਕੋਈ ਇੰਡੀਵਿਜੂਅਲ ਕੋਈ ਕੰਮ ਕਰਦਾ ਹੋਵੇ, ਸਾਰੇ ਇਕੱਠੇ ਹੋ ਕੇ ਕੰਮ ਕਰਦੇ। ਹਾਂ, ਇਲੈਕਸ਼ਨ ਟਾਈਮ ਦੇ ਵਿੱਚ ਕੋਈ ਪਾਰਟੀਬਾਜ਼ੀ ਵੱਖਰੀ ਹੈ, ਪਰ ਸਾਡੇ ਪੱਕੀ ਪਾਰਟੀਬਾਜ਼ੀ ਕੋਈ ਨਹੀਂ, ਇੱਕ ਦੂਜੇ ਨੂੰ।
ਹੂੰ। ਉਹ ਤਾਂ ਚਲੋ ਵੋਟਾਂ ਗਈਆਂ ਨਾਲ ਦੀ ਨਾਲ ਉਹ ਗੱਲ ਨੂੰ ਛੱਡ ਦੇਣਾ ਚਾਹੀਦਾ।
ਹਾਂ ਹਾਂ ਹਾਂ, ਬਸ ਇਸ ਤਰ੍ਹਾਂ ਦੀ ਗੱਲ।
ਹਾਂ।
ਹਾਂ, ਉਹ ਤਾਂ ਕੋਈ ਉਹ ਕੋਈ ਚੱਕਰ ਨਹੀਂ, ਉਹ ਸਾਡੇ ਕੋਈ ਇੱਕ ਦੂਜੇ ਨਾਲ ਪ੍ਰੇਮ ਪਿਆ ਪੂਰਾ, ਕੋਈ ਕਿਸੇ ਨਾਲ ਉਹ ਨਹੀਂ।
ਹੂੰ। ਹੂੰ।
ਸਾਡੀਆਂ ਗੱਲਾਂ ਅੱਗੇ ਵੀ ਤੁਹਾਨੂੰ ਦੱਸੋਗੇ ਤਾਂ ਆਪਣਾ ਨੈੱਟ 'ਤੇ ਪਾਓਗੇ, ਫਿਰ ਦੂਆ ਵੀ ਸੁਣੂਗਾ।
ਹਾਂ, ਬਿਲਕੁਲ।
ਅਸੀਂ ਤੁਹਾਨੂੰ ਮਾੜੀਆਂ ਗੱਲਾਂ ਕਹੀਏ ਫਿਰ ਉਹ ਵਿਚਾਰ ਨਹੀਂ ਚੰਗੇ ਲੱਗਦੇ। ਅਸੀਂ ਕੋਈ
ਹੁਣ ਨਾਲੇ ਆ ਜਿਹੜੀ ਚੀਜ਼ ਇਹਨਾਂ ਨੇ ਦਿਖਾਤੀ ਨਾ ਬਟੂਏ ਚੋਂ ਕੱਢ ਕੇ, ਉਹ ਉਹ ਕਮਾਲ ਹੋ ਗਿਆ।
ਸਨ ਅਠਾਹਠ ਦੀ ਤੁਹਾਡੇ ਕੋਲ ਫੋਟੋ।
ਨਹੀਂ ਆ ਕਿਸੇ ਨੇ ਪਰ ਮਿਲਦੀ ਨਹੀਂ। ਹਾਂ, ਨਹੀਂ ਨਾਲੇ ਕੋਲ ਰੱਖੀ ਆ। ਹਾਂ।
ਹਾਂਜੀ, ਸਾਡੇ ਤੋਂ ਇਹ ਮਤਲਬ ਪੰਦਰਾਂ ਸੋਲਾਂ ਸਾਲ ਵੱਡੇ ਨੇ ਜੀ, ਸਾਡੇ ਚਾਚਾ ਜੀ ਦੇ ਲੱਗਦੇ ਨੇ, ਯਾਨੀ ਕਿ ਇਸ ਤਰ੍ਹਾਂ ਤੋਂ ਛੋਟੇ ਹਾਂ ਅਸੀਂ ਤਾਂ।
ਹਾਂ।
ਇਸ ਤੋਂ ਬਾਅਦ ਯਾਨੀ ਕਿ ਉਦੋਂ ਦੀ ਇਹਨਾਂ ਦੀ ਪੁਰਾਣੀ, ਸਾਨੂੰ ਤਾਂ ਪਤਾ ਵੀ ਨਹੀਂ, ਸਾਨੂੰ ਅਠੱਤਰ, ਸਾਡੀ ਤਾਂ ਛੇ ਕੁ ਸਾਲ ਦੀ ਉਮਰ ਸੀ ਉਦੋਂ ਜਦੋਂ ਉਹਨਾਂ ਨੇ ਤੁਹਾਨੂੰ ਪਰਚੀ ਦਿਖਾਈ ਅਠਾਹਠ ਵਾਲੀ।
ਹੂੰ।
ਇਹ ਵੀ ਇਹ ਸਹੀ ਰਿਟਾਇਰ ਹੋਇਆ ਹੋਇਆ।
ਮੈਂ ਪੰਜਾਬ ਪੁਲਿਸ ਤੋਂ ਨੌਕਰੀ ਕੀਤੀ ਜੀ, ਪੰਜਾਬ ਪੁਲਿਸ ਚੋਂ ਮੈਂ ਐਸ I retire ਹੋਇਆ ਜੀ।
ਅੱਛਾ ਜੀ।
ਲੁਧਿਆਣੇ ਨੌਕਰੀ ਕੀਤੀ ਹੈ ਸਾਰੀ ਚੌਂਤੀ ਸਾਲ ਨੌ ਮਹੀਨੇ ਅਠਾਰਾਂ ਦਿਨ ਜੀ।
ਅੱਛਾ। ਕਿ ਕਿੰਨਾ ਟਾਈਮ ਹੋ ਗਿਆ ਹੁਣ ਰਿਟਾਇਰ ਹੋਇਆਂ ਨੂੰ?
ਉੱਨੀ ਚ ਇਕੱਤੀ ਬਾਰਾਂ ਉੱਨੀ ਨੂੰ ਰਿਟਾਇਰਮੈਂਟ।
ਨਹੀਂ, ਆਮ ਤੌਰ ਤੇ ਨਾ ਸਰਵਿਸ ਵਾਲੇ ਬੰਦੇ ਨੂੰ ਬਾਅਦ ਚ ਟਾਈਮ ਜਿਹਾ ਕੱਢਣਾ ਕਹਿੰਦੇ ਔਖਾ ਜਿਹਾ ਹੋ ਜਾਂਦਾ।
ਨਾ ਜੀ ਨਾ, ਮੈਂ ਤਾਂ ਇੱਥੇ ਆਮ ਪਬਲਿਕ 'ਚ ਵਿਚਰ ਰਿਹਾ, ਮੈਂ ਤਾਂ ਕਦੇ ਮੈਂ ਮੈਂ ਪਹਿਲਾਂ ਬਿਲਕੁਲ ਵਿਚਰਦਾ ਨਹੀਂ, ਮੈਂ ਇੰਡੀਵਿਜੂਅਲ ਨਹੀਂ ਬਣਿਆ, ਮੈਂ ਨੌਕਰੀ ਨਹੀਂ ਕੱਲੀ ਉਹ ਕੀ ਵੀ ਮੇਰੀ ਨੌਕਰੀ ਹੈ, ਮੈਂ ਆਮ ਬੰਦਿਆਂ ਨਾਲ, ਮੈਂ ਤਾਂ ਉਸ ਟਾਈਮ ਵੀ ਇਹਨਾਂ 'ਚ ਵਿਚਰਦਾ ਸੀ, ਹੁਣ ਵੀ ਇਹਨਾਂ 'ਚ ਵਿਚਰਦਾ।
ਫਿਰ ਤੁਸੀਂ ਪਹਿਲਾਂ ਵੀ ਵਿਚਰਦੇ ਰਹੇ ਹੋਣੇ ਨਾ। ਹਾਂ। ਹੂੰ।
ਮੈਂ ਤਾਂ ਉਸ ਟਾਈਮ ਵੀ ਨੌਕਰੀ ਨੂੰ ਪੱਕਾ ਉਹ ਨਹੀਂ ਦਿੱਤੀ ਪਹਿਲ, ਉਹ ਆਮ ਪਬਲਿਕ ਨਾਲ ਰਲ ਕੇ ਚੱਲਦਾ ਸੀ। ਮੈਂ ਉਦੋਂ ਵੀ ਹਰੇਕ ਨਾਲ ਹੱਥ ਖੜ੍ਹਾ ਕਰਕੇ ਸਤਿ ਸ਼੍ਰੀ ਅਕਾਲ ਨਮਸਕਾਰ ਕਰਕੇ ਜਾਂਦਾ ਸੀ, ਹੁਣ ਵੀ ਇਹਨਾਂ 'ਚ ਵਿਚਰ ਰਹੇ। ਜਿਹੜੇ ਉਹ ਬੰਦੇ ਹੁੰਦੇ ਨੇ, ਜਿਵੇਂ ਹੁਣ ਇਹ ਸਾਡੇ ਇਹ ਵੀ ਮਹਿਕਮੇ 'ਚੋਂ ਆਪਣਾ ਕੀ ਨਾਂ ਹੈ, ਜੁਡੀਸ਼ੀਅਲ 'ਚੋਂ ਰਿਟਾਇਰਮੈਂਟ ਆਏ ਨੇ ਜੀ, ਯਾਨੀ ਕਿ ਸਾਡਾ ਤਾਂ ਵੈਸੇ ਪੁਲਿਸ ਮਹਿਕਮਾ ਵੱਖਰਾ ਸੀ, ਪਰ ਲੇਕਿਨ ਆਪਾਂ ਆਮ ਪਬਲਿਕ ਨਾਲ ਮਿਲ ਕੇ ਚੱਲੇ ਹਾਂ, ਤਾਂ ਹੀ ਇਹਨਾਂ 'ਚ ਬੈਠੇ ਹਾਂ।
ਹਾਂ। ਅੱਛਾ। ਹਾਂ। ਨਹੀਂ, ਇੰਨੀ ਨਰਮਾਈ ਜਿਹੜੇ ਮਹਿਕਮੇ ਤੁਸੀਂ ਗੱਲ ਕਰੀ ਆ ਲੱਭਦੀ ਨਹੀਂ ਹੈਗੀ।
ਓਹੋ, ਨਰਮਾਈ ਦੇਖੋ ਜੀ, ਜੇ ਆਪਾਂ ਅੱਛੇ ਵਾਤਾਵਰਨ ਜਾਂ ਅੱਛੇ ਸਾਨੂੰ ਸੰਸਕਾਰ ਮਿਲੇ ਹੋਣ, ਉਹ ਆਪਣਾ ਹੋਏ।
ਬਿਲਕੁਲ।
ਸਾਡੇ ਦਾ ਮੇਰੇ ਨਾਲ ਇੱਕ ਮੁੰਡਾ ਇੰਸਪੈਕਟਰ ਰਿਟਾਇਰ ਹੋਇਆ ਜੀ ਦੂਸਰੇ ਪਾਸੇ, ਉਹ ਮੇਰੇ ਨਾਲੋਂ ਵੀ ਨਰਮ ਹੈ ਮੁੰਡਾ।
ਹਾਂ। ਹਾਂ।
ਤੁਸੀਂ ਕਹੋਗੇ ਉਹਦੀਆਂ ਗੱਲਾਂ ਬਾਤਾਂ ਸੁਣ ਕੇ ਵੀ ਯਾਰ, ਕਰਮਜੀਤ ਸਿੰਘ ਆਈ ਇੰਸਪੈਕਟਰ ਰਿਟਾਇਰ ਹੋਏ ਨੇ ਉਹ।
ਕਿਆ ਬਾਤ।
ਹਾਂ, ਅਸੀਂ ਦੋ ਇਕੱਠੇ ਪਹਿਲਾਂ ਪੜ੍ਹਦੇ ਸੀ, ਉਹ ਸੰਗਰੂਰ ਨੰਬਰ ਮਿਲ ਗਿਆ ਮੈਨੂੰ, ਲੁਧਿਆਣੇ ਦਾ ਨੰਬਰ ਮਿਲ ਗਿਆ ਜੀ। ਉਹ ਸੰਗਰੂਰ ਤੋਂ ਰਿਟਾਇਰਮੈਂਟ ਆਏ, ਮੈਂ ਲੁਧਿਆਣੇ ਤੋਂ, ਲੁਧਿਆਣੇ ਨੌਕਰੀ ਕੀਤੀ ਹੈ ਸਾਰੀ।
ਹਾਂ। ਸੋ ਗੱਲਬਾਤ ਜਿਹੜੀ ਆ, ਮੈਨੂੰ ਪੂਰਾ ਭਰੋਸਾ ਵੀ ਤੁਹਾਨੂੰ ਵੀ ਬੜੀਆਂ ਚੰਗੀਆਂ ਲੱਗੀਆਂ ਹੋਣਗੀਆਂ ਗੱਲਾਂ, ਕਿਉਂਕਿ ਅਸੀਂ ਨੇ ਜਿਹੜੀਆਂ ਗੱਲਾਂ ਬਾਪੂ ਜੀ ਉਹਨਾਂ ਨੇ ਜਿਹੜਾ ਤੁਹਾਨੂੰ ਬਿੱਲ ਦਿਖਾਇਆ ਨਾ, ਇਹ ਵਾਕਿਆ ਦੇ ਵਿੱਚ ਇੱਕ ਬੜੀ ਐਂਟੀਕ ਚੀਜ਼ ਆ। ਸੋ ਇਹ ਸਾਰੀਆਂ ਚੀਜ਼ਾਂ ਪਿੰਡਾਂ ਦੇ ਵਿੱਚ ਥਿਆਉਂਦੀਆਂ ਨੇ। ਪਿੰਡਾਂ 'ਚ ਜਦੋਂ ਸਾਡੇ ਬਜ਼ੁਰਗ ਬੈਠੇ ਹੁੰਦੇ ਨੇ ਤਾਂ ਉੱਥੇ ਇਹ ਗੱਲਾਂ ਬਾਤਾਂ ਆਮ ਚੱਲਦੀਆਂ ਨੇ। ਜੇ ਚੰਗਾ ਲੱਗਿਆ, ਕੋਈ ਸਵਾਲ ਹੈ, ਕੋਈ ਗੱਲਬਾਤ ਲੱਗੀ, ਕਮੈਂਟ ਜ਼ਰੂਰ ਕਰਿਓ। ਅਗਲੀ ਵਾਰੀ ਮਿਲਾਂਗੇ ਕਿਸੇ ਹੋਰ ਪਿੰਡ ਦੇ ਵਿੱਚ।